ਲੈ ਚਾਬੀ ਮੈਂ ਘਰੇ ਭੁੱਲ ਆਇਆ ਸੀ। ਛੇਤੀ ਛੇਤੀ।
ਕਿੱਥੇ ਚੱਲੇ?
ਉਹ ਮੈਂ ਹਰਚੋਵਾਲ ਨੂੰ ਚੱਲਿਆ ਸੀ ਤੇ ਛੇਤੀ ਛੇਤੀ ਆ ਚਾਬੀ ਅੰਦਰੇ ਭੁੱਲ ਆਇਆ, ਚਾਬੀ ਲੈਣ ਚੱਲਿਆ ਸੀ।
ਲੈ, ਮੈਂ ਕੱਲ ਦੀ ਗੱਲ ਕਰਨ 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 ਡਈ ਆ ਤੇ ਤੁਸੀਂ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ।
ਕੋਈ ਕਿਹੜੀ ਗੱਲ ਕਰਨੀ? ਕੀ ਹੋ ਗਿਆ?
ਗੱਲ ਕੀ ਕਰਨੀ ਆ, ਕੱਲ ਮੰਮੀ ਕਹਿੰਦੇ ਸੀਗੇ ਵੀ ਨਿਆਣਿਆਂ ਨੂੰ ਹਟਾ ਲਓ ਸਕੂਲ ਤੋਂ, ਆ ਦੋ ਮਹੀਨੇ ਚਲੋ ਜਾਣ ਦੋ, ਸੈਸ਼ਨ ਕੰਪਲੀਟ ਹੋਣ ਦੋ ਤੇ ਫਿਰ ਹਟਾ ਲਓ।
ਮਤਲਬ ਕਿਹੜੀ ਗੱਲੋਂ ਹਟਾ ਲਓ, ਪਤਾ ਵੀ ਲੱਗੇ ਨਾ।
ਕਹਿੰਦੇ ਦੂਰ ਬਹੁਤ ਆ।
ਤੇ ਦੂਰ ਹੁਣ ਨਿਆਣੇ ਉੱਥੇ ਤੁਰੇ ਆ ਤੇ ਨਿਆਣੇ ਹਟਾ ਕੇ ਘੜੀ ਮੁੜੀ ਦੂਜੇ ਸਕੂਲੇ ਪਾਏ ਜਾਂਦੇ ਆ।
ਮੈਂ ਵੀ ਤੇ ਇਹੀ ਗੱਲ ਕਹਿੰਦੀ, ਮੈਨੂੰ ਤਾਂ ਸਗੋਂ ਨਾ ਕੱਲ ਦੀ ਟੈਨਸ਼ਨ ਹੋਈ ਆ। ਮੈਂ ਤਾਂ ਦੀਦੀ ਨੂੰ ਵੀ ਕਿਹਾ ਸੀਗਾ ਕਿ ਮੰਮੀ ਨੂੰ ਕਿਹੋ ਤੁਸੀਂ, ਤੇ ਪਤਾ ਨਹੀਂ ਖਰਚੇ ਖੁਰਚੇ ਤੋਂ ਨਹੀਂ ਕਰਦੇ ਹੋਣਗੇ।
ਹੂੰ ਹਾਂ। ਤੇ ਖਰਚਾ ਤੇ ਆਪਣੀ ਤਨਖਾਹ 'ਚ ਕਰਦੇ ਆਪਾਂ, ਸਾਂਝੇ ਘਰ ਚੋਂ ਲੈਣ ਦੇ ਕੋਈ ਨਿਆਣਾ ਵਾਸਤੇ। ਨਾਲੇ ਇਦਾਂ
ਉਹ ਤੇ ਹੈ ਹੀ ਆ, ਤੇ ਪਰ ਫਿਰ ਵੀ ਹੋ ਹੀ ਜਾਂਦਾ ਵਾ।
ਤੇ ਲੈਣਾ ਵੀ ਪਏ ਖਰਚੇ ਤੋਂ ਕਦੀ ਨਾ ਤਾਂ ਵੀਰ ਨੇ ਕਦੀ ਨਾ ਕੀਤੀ ਨਹੀਂ, ਆਪਣੇ ਲੋੜ ਹੀ ਨਹੀਂ ਪਈ, ਜੇ ਲੋੜ ਪਈ ਤਾਂ ਉਹਨੇ ਕਿਹੜੀ ਨਾ ਕਰਨੀ।
ਹਾਂ, ਸਗੋਂ ਦੀਦੀ ਵੀ ਕਹਿਣ ਡਏ ਸੀਗੇ ਵੀ ਸਗੋਂ ਨਿਆਣੇ ਚੱਲੇ ਆ ਤੇ ਕੋਈ ਨੀ ਉੱਥੇ ਹੀ ਰਹਿਣ ਦੋ।
ਹੂੰ।
ਪਤਾ ਨੀ ਮੰਮੀ ਦੇ ਮਨ 'ਚ ਕੀ ਗੱਲ ਆਈ ਆ।
ਨਾਲ ਨਾਲੇ ਦਿਲ ਲੱਗਾ, ਨਾਲੇ ਸਹੇਲੀਆਂ ਬ- ਬਣੀਆਂ ਵਾ, ਫਮਰੀ ਦੀਆਂ ਵੀ ਸਹੇਲੀਆਂ ਉੱਥੇ ਬਣੀਆਂ, ਗੁਰ ਗੁਰਵਰ ਦੇ ਵੀ ਬਣੇ ਯਾਰ।
ਆਹੋ।
ਜਪਨੂਰ ਜਪਨੂਰ ਕਰਦਾ ਰਹਿੰਦਾ ਹਰ ਵੇਲੇ।
ਹਾਂ।
ਹੈਂ?
ਆਹੋ, ਤੇ ਫਿਰ ਉਹਦਾ ਦਿਲ ਥੋੜੀ ਕਿਤੇ ਲੱਗਣਾ।
ਨਾ ਕਦੀ ਵੀ ਨਹੀਂ ਲੱਗਣਾ।
ਹਾਂ, ਅੱਗੇ ਮੈਨੂੰ ਕਹਿਣ ਡਿਆ ਸੀਗਾ, ਕਹਿੰਦਾ ਮੈਂ ਜਪਨੂਰ ਨੂੰ ਪੁੱਛਿਆ ਤੈਨੂੰ ਮੇਰੀ ਯਾਦ ਆਉਂਦੀ ਹੁੰਦੀ ਆ।
ਮਾਤਾ ਦੇ ਮਨ 'ਚ ਕਿੱਥੋਂ? ਅੱਛਾ।
ਹਾਂ, ਏਦਾਂ ਕਹਿਣ ਡਿਆ ਸੀਗਾ। ਮੈਂ ਨਾ ਉਹ ਫਿਰ ਮੈਨੂੰ ਸੋਚ ਕੇ ਮਨ ਤੇ ਫਿਰ ਬੜਾ ਹੋਇਆ ਵੀ ਜੇ ਇਹਨਾਂ ਨੂੰ ਹਟਾ ਲਿਆ ਤੇ ਫਿਰ ਏਦਾਂ ਨਿਆਣਿਆਂ ਨਾਲ ਤੇ ਹੁੰਦਾ ਹੀ ਆ, ਮ- ਬਾਅਦ 'ਚ ਦਿਲ ਚ ਕਰੂਗਾ ਨਾ।
ਨਹੀਂ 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 ਸੁੱਤੇ ਹਟਾਉਣੇ ਆ। ਉਹਦਾ ਮਾਤਾ ਨੇ ਕਿਤੇ ਕਹਿ ਤਾ ਹੋਣਾ, ਉਹਦੇ ਮਨ ਚ ਆਉਂਦਾ ਹੋਊਗਾ ਵੀ ਜਦੋਂ ਸਵੇਰੇ ਸੁੱਤੇ ਚੱਲ ਜਾਂਦੇ ਆ ਤੇ ਸੁੱਤੇ ਸੁੱਤੇ ਹੀ ਚੱਲ ਜਾਂਦੇ ਆ, ਬੱਸ ਤੇ ਸੁੱਤੇ ਜਾਂਦੀ ਆ।
ਆਹੋ, ਇਹ ਤੇ ਗੱਲ ਕਹਿਣ ਡਏ ਸੀਗੇ।
ਆਹ ਤੇ ਉਹ ਤਾਂ ਉਦਾਂ ਹੀ ਹੁਣ ਜਿਹੜੇ ਨਿੱਕੇ ਨਿੱਕੇ ਆ।
ਆਹੋ, ਮੈਂ ਉਦੋਂ ਕਿਹਾ ਤਾਂ ਹੈ ਦੀਦੀ ਨੂੰ, ਦੇਖੋ ਮੰਮੀ ਨੂੰ ਉਹ ਕਹਿੰਦੇ ਕਿ ਨਹੀਂ ਕਹਿੰਦੇ।
ਅੱਛਾ, ਭਾਬੀ ਆ ਭਾਬੀ ਨੂੰ ਸਮਝਾ ਦੂਗੀ ਆਪੇ ਮਾਤਾ ਨੂੰ।
ਹਾਂ, ਨਹੀਂ ਉਹ ਤੇ ਹੈ ਹੀ ਆ। ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਵੀ ਗੱਲ ਕਰ ਲਾਂ, ਤੇ ਤੁਸੀਂ ਚੱਲੇ ਆ ਤੇ ਸੌਦਾ ਲਿਆ ਦੋ, ਮੈਂ ਲਿਖਿਆ ਵਾ।
ਤੇ ਮੈਨੂੰ ਤਾਂ ਹਨੇਰਾ ਹੋ ਜਾਣਾ, ਮੈਂ ਕੰਮ ਜਾਣਾ ਕਿਤੇ। ਤੇ
ਤੇ ਸੌਦਾ ਤਾਂ ਹੁਣ ਮੁੱਕਾ ਵਾ ਤੇ ਫਿਰ ਹੁਣ
ਸੌਦਾ ਤੂੰ ਲਿਖਦੀ, ਸੌਦਾ ਭਾਣ ਦੀ ਪਰਚੀ ਲਿਖ ਕੇ।
ਨਹੀਂ, ਸੌਦਾ ਲਿਖਿਆ ਵਾ ਮੈਂ।
ਹਾਂ,
ਹਾਂ,
ਤੇ ਭਾਣ ਦੀ ਭਾਣੇ ਲਿਆ ਦੇਣਾ ਵਾ ਸੌਦਾ। ਭਾਈ ਨੂੰ ਗਿਆ ਪਾਣੀ ਵੇਖਣ।
ਉਹ ਮੈਂ ਕਿਹਾ ਭਾਜੀ ਵਿਚਾਰੇ ਸਾਰਾ ਦਿਨ ਕੰਮ ਤੇ ਲੱਗੇ ਰਹਿੰਦੇ ਆ ਤੇ ਫਿਰ ਹੁਣ ਸੌਦਾ ਵੀ ਉਹੀ ਲਿਆਉਣਾ।
ਚੱਲ ਲੈ ਲੈਣਾ, ਉਹ ਵੀ ਕਿਤੇ ਪਿੰਡੋਂ ਫਿਰ ਤੁਰ ਆਊਗਾ, ਇੱਥੇ ਸਾਰਾ ਦਿਨ ਵਿਚਾਰਾ ਉਹ ਵੀ ਫਿਰਦਾ ਰਹਿੰਦਾ ਵਾ। ਉਹ ਵੀ ਕੋਈ ਨਵੀਂ ਤਾਜੀ ਗੱਲ ਸੁਣਵਾ ਪਿੰਡੋਂ।
ਆਹ ਇਹ ਤੇ ਚਲੋ ਹੈ ਹੀ ਆ।
ਤੇ ਮਾਤਾ ਦੇ ਮਨ ਚ ਕਿੱਦਾਂ ਇਹ ਗੱਲ ਆਈ, ਮੈਨੂੰ ਸਮਝ ਨਹੀਂ ਆਈ, ਤੂੰ ਕਿੱਦਾਂ ਕਹਿ ਤਾ ਵੀ।
ਆਹੋ, ਮੈਂ ਵੀ ਕਹਾਂ ਵੀ ਮੰਮੀ ਨੇ ਅੱਗੇ ਨਾ ਪਿੱਛੇ ਕਦੀ ਕਿਹਾ ਨਹੀਂ ਮੈਨੂੰ ਲੱਗਦਾ ਉਹਨਾਂ ਗੁਆਂਢੀਆਂ ਘਰ ਗਿਆ ਸੀਗੇ, ਭਾਵੇਂ ਉਹਨਾਂ ਨੇ ਕਹਿਤਾ ਹੋਵੇ।
ਹੂੰ ਨਹੀਂ, ਗੁਆਂਢੀ ਤੇ ਨਹੀਂ ਇੱਦਾਂ ਦੇ ਹੈਗੇ, ਗੁਆਂਢੀਆਂ ਦਾ ਕੀ ਕਹਿਣਾ।
ਉਹ ਪਤਾ ਨਹੀਂ ਕਿਉਂ ਮੰਮੀ ਦੇ ਮਨ ਚ ਆਈ ਤੇ ਮੈਨੂੰ ਹੁਣ ਟੈਨਸ਼ਨ ਜਿਹੀ ਪਈ ਇਸ ਗੱਲ ਦੀ।
ਨਹੀਂ, ਇਹ 'ਚ ਟੈਨਸ਼ਨ ਵਾਲੀ ਲਾਉਣ ਵਾਲੀ ਕਿਹੜੀ ਗੱਲ ਆ, ਮਾਤਾ ਨੂੰ ਆਪ ਮੈਂ ਕਹਿ ਦੂੰਗਾ ਮਾਤਾ ਨੂੰ। ਉਹਦਾ ਮਾਤਾ ਦਾ ਕੀ ਆ ਜਾਂਦਾ ਮਨ ਦੇ ਵਿੱਚ, ਕੋਈ ਗੱਲ ਨਹੀਂ ਏਡੀ। ਪਰ ਬੱਚੇ ਨਹੀਂ ਹਟਾਉਣੇ ਤੇ ਬੱਚੇ ਹੁਣ ਉੱਥੇ ਪਾਉਣੇ, ਹੁਣ ਬੱਚੇ ਹੁਣ ਦਸ ਦਸ ਜਮਾਤਾਂ ਉੱਥੇ ਕਰਨਗੇ।
ਆਹ ਚਲੋ ਵੇਖ ਲਿਓ। ਹਾਂ, ਉਹ ਫਿਰ ਨਾ ਹੁਣ ਨੀਂਹ ਫਿਰ ਮਜ਼ਬੂਤ ਹੋ ਜੂਗੀ ਨਾ।
ਹੂੰ ਆਹੋ।
ਤੇ ਹੁਣ ਪਹਿਲਾ ਖਰਚਾ ਕੀਤਾ ਵੀ ਵੇਸਟ ਜਾਣਾ ਜੇ ਇੱਥੇ ਪਾ ਲਏ, ਕਹਿੰਦੇ ਦੋ ਸਾਲ ਇੱਥੇ ਪਾ ਲਓ ਤੇ ਫਿਰ ਹੋਰ ਕਿਤੇ ਪਾ ਲਾਂਗੇ।
ਆਹ ਉਦੋਂ ਮੈਂ ਸਮਰੀਤ ਨੂੰ ਪੁੱਛ ਕੇ ਵੇਖਾਂ, ਉਹਦਾ ਮਜ਼ਾਕ ਨਾ ਸਮਰੀਤ ਤੇਰਾ ਸਕੂਲ ਬਦਲਦੀ ਹੈ।
ਕਹਿੰਦਾ। ਆਹ ਪੁੱਛ ਕੇ ਵੇਖੋ, ਉਹਨੇ ਤਾਂ ਕਦੀ ਵੀ ਨਹੀਂ ਮੰਨਣਾ।
ਹੈਂ? ਆਹ ਨਾਲੇ ਮੈਂ ਚਾਬੀ ਲਿਆਉਣਾ, ਨਾਲੇ ਮੈਂ ਪੁੱਛਦਾ ਭਲਾ ਕੀ ਕਹਿੰਦੀ।
ਹਾਂ, ਆਹ ਵੇਖ ਲਓ।
ਹੈਂ?
ਹਾਂ ਚਲੋ।
ਹਾਸਾ ਮਜ਼ਾਕ ਹੀ ਕਰਦੇ ਨਿਆਣੇ ਨਾਲ ਘੜੀ।
ਆਹ ਵੇਖ ਲਓ।
ਹੈਂ? ਆਹ ਤਾਂ ਸਭ ਦਾ ਤੂੰ ਮਕਾਲੀ ਭਾਗ ਹੈ।
ਉਹ ਨਾ ਵੀ ਹਾਸਾ ਮਜ਼ਾਕ ਸੱਚੀ ਆ ਸੱਚਾ ਹੀ ਹੋ ਜਾਵੇ ਬਾਅਦ ਚ।
ਨਹੀਂ ਹੁੰਦਾ, ਉਹਦੇ ਉਦਾਂ ਹੀ ਕਰਦੇ ਆ।
ਹਮ, ਚਲੋ।
ਆਹ ਭਲਾ ਪੁੱਛ ਕੇ ਵੇਖਣਾ ਤੇਰੀ ਦਾਦੀ ਅੰਮਾ ਕਹਿੰਦੀ ਭਲਾ ਕੀ ਬੋਲਦੀ।
ਆਹੋ।
ਹੈਂ?
ਹੂੰ, ਸਹੀ ਗੱਲ ਆ।
ਆਹ ਮੈਂ ਪੁੱਛਦਾ ਭਲਾ ਉਹਨੂੰ।
ਹੂੰ, ਪੁੱਛ ਲਓ।
ਸ਼ੁਕਰ ਅੱਜ ਛੁੱਟੀ ਹੋ ਗਈ ਟਿਊਸ਼ਨ ਦੀ। ਮੇਰਾ ਜੀ ਵੀ ਨਹੀਂ ਕਰਨ ਡਿਆ ਅੱਜ ਟਿਊਸ਼ਨ ਜਾਣ ਨੂੰ। ਐਵੇਂ ਰੋਜ਼ ਰੋਜ਼ ਟਿਊਸ਼ਨ 'ਚ ਫਾਹੇ ਲੱਗੇ ਰਹੋ। ਕਿੱਡੇ ਸੋਹਣੇ ਫਲਾਵਰ ਖਿੜਨ ਡੇ ਆ, ਯੈਲੋ, ਔਰੇਂਜ। ਗਿੱਲੀ ਨਾ ਹੋ ਜਾ ਹੁਣ ਨਾ ਮਮਾ ਪਾਪਾ ਗੁੱਸੇ ਹੋਣ ਲੱਗ ਪਏ ਬਾਅਦ 'ਚ।
ਹੈਲੋ,
ਯੈਸ।
ਇਹ ਇਹ ਕੀ ਹੋ ਰਿਹਾ?
ਪਾਣੀ ਡਾਲ।
ਤੇ ਠੰਡ ਪਤਾ ਕਿੰਨੀ ਭਿੱਜ ਗਈ ਤੇ ਠੰਡ ਲਵਾ ਲੇਗੀ।
ਨਹੀਂ ਭਿੱਜਦੀ।
ਹਾਂ, ਮੇਰਾ ਟਿਊਸ਼ਨ ਤੋਂ ਛੁੱਟੀ ਹੋਈ ਤੇ ਤੇਰਾ ਦਾ ਮੈਂ ਇਹ ਹੁਣ ਕਰ ਲਾਂ। ਹੈ?
ਹਾਂ।
ਉਹਦਾ ਚੰਗਾ ਕੀਤਾ ਈ, ਸੁੱਕਣ ਡੇ ਤੂੰ ਪਾਣੀ ਪਾਤਾ ਈ।
ਹਾਂ, ਕਿੱਡੇ ਸੋਹਣੇ ਲੱਗਣ ਡੇ ਔਰੇਂਜ ਤੇ ਯੈਲੋ ਕਲਰ ਦੇ ਫਲਾਵਰ।
ਆਹ ਮੇਰਾ ਤਾਂ ਆਪਣਾ ਟਾਈਮ ਨੀ ਲੱਗਦਾ, ਮੈਨੂੰ ਮੈਂ ਕਹਿੰਦਾ ਪਾਣੀ ਲੱਗਣ ਵਾਲਾ ਇਹਨਾਂ ਨੂੰ। ਹੂੰ।
ਸੁੱਕਣ ਡੇ ਹੀ ਸਾਰੇ। ਮੈਂ
ਉਹਦਾ ਸਭ ਫੁੱਲ ਕਿਤੇ ਖਿੜ ਗਏ ਹਨਾ।
ਸਾਰੀ ਪਾਰਕ ਸੋਹਣੀ ਲੱਗਣ ਡੈ ਪਈ।
ਹਾਂ,
ਪਹਿਲਾਂ ਤੇ ਖਾਲੀ ਖਾਲੀ ਲੱਗਦੀ ਸੀਗੀ।
ਚੱਲ ਇਹਨੂੰ ਬੰਦ ਕਰਕੇ ਮੈਂ ਤੇਰੇ ਨਾਲ ਗੱਲ ਕਰਨੀ ਹੈ। ਮੈਂ ਬੰਦ ਕਰ ਲਾਂ ਇੱਕ ਮਿੰਟ, ਬਾਅਦ ਚ ਕਰਦੇ ਹਾਂ। ਬਾਅਦ ਚ ਲੱਗੀ ਰਹੀ। ਉਰੇ ਆ ਮੇਰਾ ਪੁੱਤ, ਮੇਰੇ ਲਾਗੇ ਪਿਆ, ਗੱਲ ਸੁਣ ਮੇਰੀ।
ਗਿੱਲੀ ਹੋ ਕੇ ਚੱਲੀ ਸੀਗੀ ਮੈਂ, ਗਿੱਲੀ ਹੋ ਚੱਲੀ ਸੀਗੀ।
ਹੈਂ? ਆਹ ਤੇ ਗੁਰਵਰ ਕਿੱਥੇ ਆ?
ਗੁਰਵਰ ਪਤਾ ਨਹੀਂ।
ਹੈਂ?
ਪਤਾ ਨਹੀਂ।
ਚੱਲ ਗੱਲ।
ਕਦੀ ਆ ਲੈ ਜਾਂਦੀ, ਕਦੀ ਉਹ ਲੈ ਜਾਂਦੇ ਆ।
ਅੱਛਾ, ਘੁੰਮਦਾ ਰਹਿੰਦਾ ਸਕੂਲੋਂ ਆ ਕੇ। ਹੈਂ?
ਹਾਂ, ਉਹਨੇ ਤਾਂ ਬਹਿਣ ਵੀ ਨਹੀਂ ਦਿੰਦੇ।
ਅੱਛਾ, ਚੱਲ ਮੇਰੀ ਗੱਲ ਸੁਣ, ਤੇਰਾ ਸਕੂਲ ਨਾ ਚੇਂਜ ਕਰਦੀ ਯਾਰ?
ਕਿਉਂ?
ਵੈਸੇ ਹੀ ਮਾਊ ਸੁੱਖ ਤੇ ਤੂੰ ਜਾਨੀ ਆ, ਸ਼ਾਮਾਂ ਪੈ ਜਾਂਦੀਆਂ ਮੁੜ ਕੇ ਨਾ, ਗੁਰਵਰ ਵੀ ਬੱਸ ਦੇ ਵਿੱਚ ਸੁੱਤਾ ਆਉਂਦਾ ਤੇ ਸੁੱਤਾ ਹੀ ਜਾਂਦਾ।
ਸੁੱਤਾ ਨਹੀਂ ਜਾਂਦਾ।
ਹਾਂ।
ਉਹ ਸਕੂਲੋਂ ਜਦੋਂ ਉਹਦਾ ਗਰਾਊਂਡ ਪੀਰੀਅਡ ਹੁੰਦਾ, ਹੁਣ ਉਹ ਪੜ੍ਹਾਉਣ ਵੀ ਡੇ ਕਿਉਂਕਿ ਪੇਪਰ ਆ ਚੱਲੇ ਆ, ਤੇ ਉਹਨਾਂ ਦਾ ਗਰਾਊਂਡ ਇੱਕ ਐਕਟੀਵਿਟੀ ਪੀਰੀਅਡ ਲਾ ਦਿੰਦੇ ਆ, ਫਿਰ ਮੂਵੀ ਦਿਖਾ ਦਿੰਦੇ ਆ।
ਹੂੰ। ਹੂੰ। ਸਕੂਲੇ ਮੂਵੀ ਵਿਖਾ ਦਿੰਦੇ ਆ?
ਮਤਲਬ A for apple, B for ball, ਇਹ ਵਾਲੀ ਵੀਡੀਓ ਲਾ ਦਿੰਦੇ।
ਅੱਛਾ, ਸਮਾਰਟ ਸਮਾਰਟ ਕਲਾਸ ਦੇ ਵਿੱਚ।
ਹਾਂ।
ਅੱਛਾ, ਨਹੀਂ ਤੇ ਮੰਨ ਲਾ ਜੇ ਤੇਰਾ ਸਕੂਲ ਬਦਲਿਆ ਤੇ ਫਿਰ ਕਿੰਨੀਆਂ ਫਰੈਂਡ ਬਣੀਆਂ ਤੁਹਾਡੀਆਂ ਉੱਥੇ?
ਸਾਰੀਆਂ ਕੁੜੀਆਂ।
ਹਾਂ, ਤੇ ਤੇਰਾ ਫਿਰ ਸਕੂਲ ਬਦਲਦੀ ਤੇ ਫਿਰ ਦਿਲ ਲੱਗ ਜੂ, ਨਵੇਂ ਨਵੇਂ ਸਕੂਲ ਲੱਗ ਜੂਗਾ?
ਸਾਰੀਆਂ ਕੁੜੀਆਂ।
ਹੂੰ।
ਨਾਲੇ ਹੁਣ ਪੇਪਰ ਹੋਣ ਵਾਲੇ, ਸਿਲੇਬਸ ਕਿੱਦਾਂ ਕੰਪਲੀਟ ਕਰਨਾ ਮੈਂ?
ਹੁਣ ਥੋੜੀ ਬਦਲਣਾ ਵਾ, ਪੇਪਰਾਂ ਤੋਂ ਬਾਅਦ।
ਹਾਂ, ਫਿਰ ਨਹੀਂ।
ਹੈਂ? ਤੇਰੀ ਦਾਦੀ ਅੰਮਾ ਕਹਿਣ ਡਈ ਤੇਰੀ ਮੰਮਾ ਨੂੰ।
ਦਾਦੀ ਨਾਲ ਮੈਂ ਰੋਸੇ ਨਾ।
ਅੱਛਾ।
ਦਾਦੀ ਸਾ ਕਿੰਨਾ ਪਿਆਰ ਕਰਦੇ, ਮੈਂ ਰੁੱਸ ਗਈ।
ਦਾਦੀ ਦਾਦੀ ਤੇ ਨਾ ਉਹ ਸੋਚਦੀ ਤੁਹਾ- ਤੁਹਾਡਾ ਸੋਚਣ ਡਈ ਸੀ, ਕਹਿੰਦੀ ਵੀ ਸਵੇਰੇ ਸਵਖਤੇ ਚੱਲ ਜਾਂਦੇ ਆ ਤੇ ਸ਼ਾਮ ਨੂੰ ਹਨੇਰੇ ਹੋਏ ਆਉਂਦੇ ਆ।
ਉਹ ਸਾਨੂੰ ਕੋਈ ਪ੍ਰੋਬਲਮ ਨਹੀਂ ਆ।
ਹਾਂ।
ਗੁਰਵਰ ਤੇ ਬੱਸ ਵਿੱਚ ਖੇਡਦਾ ਆਉਂਦਿਆ ਸਾਰਿਆਂ ਨਾਲ, ਮੈਂ ਵੀ ਗੱਲਾਂ ਕਰਦੀ ਹੁੰਦੀ ਆ ਕੁੜੀਆਂ ਨਾਲ।
ਹਾਂ।
ਮੈਨੂੰ ਕੋਈ ਉਹ ਤੇ ਜਦੋਂ ਫਿਰ ਮਤਲਬ ਕਿ ਅੱਜ ਕੋਈ ਹੈਗਾ ਨਹੀਂ ਸੀ ਨਾ, ਅੱਜ ਹਾਫ ਡੇ ਚਲੇ ਗਏ ਸੀਗੇ ਤੇ ਦੋ ਤਿੰਨ ਜਾਣੇ ਸੀਗੇ ਤੇ ਫਿਰ ਆਪਾਂ ਉਹ ਬੋਰ ਹੋ ਗਿਆ ਤੇ ਸੌਣ ਗਿਆ।
ਹਾਂ। ਅੱਛਾ। ਹੂੰ। ਹੂੰ।
ਤੇ ਕੱਲ ਤੇ ਸਾਰੇ ਹੈਗੇ ਸੀ, ਕੱਲ ਨਹੀਂ ਸੀ ਨਾ ਸੁੱਤਾ।
ਅੱਛਾ। ਮੈਂ ਮੈਂ ਵੈਸੇ ਤੈਨੂੰ ਪੁੱਛਣ ਡਿਆ ਸੀ, ਮੈਂ ਕਿਹਾ ਚੱਲ ਪੁੱਛ ਕੇ ਵੇਖਾਂ ਤੈਨੂੰ, ਸਕੂਲ ਦੇ ਦਸਵੀਂ ਤੇਥੋਂ ਤੈਨੂੰ ਉੱਥੇ ਕਰਾਉਣੀ ਆ, ਤੂੰ ਤਾਂ ਉੱਥੇ ਪੜ੍ਹਨਾ ਵਾ।
ਆਪਾਂ ਸਾਰੇ। ਵਾਈ ਨਹੀਂ।
ਹਾਂ, ਨਹੀਂ ਕਰਨੀ ਦਸਵੀਂ ਉੱਥੇ?
ਕਿੱਥੇ?
ਉੱਥੇ ਬਟਾਲੇ।
ਉੱਥੇ ਕਰਨੀ, ਉੱਥੇ ਕਰਨੀ, ਹੋਰ ਕਿਸ ਸਕੂਲੇ ਨਹੀਂ ਕਰਨੀ।
ਅੱਛਾ।
ਹੂੰ।
ਠੀਕ ਆ। ਹੁਣ ਤੂੰ ਦਾਦੀ ਅੰਮਾ ਨੂੰ ਪੁੱਛਣਾ ਡਿਆ ਵੀ।
ਕਿਉਂ?
ਆਹੋ।
ਕਾਹਤੋਂ?
ਉਦੋਂ ਹੀ ਮੈਂ ਕਿਹਾ, ਉਹਨੇ ਕਹਿਣਾ ਲੈ ਮੈਂ ਗੱਲ ਕੀਤੀ, ਮੈਨੂੰ ਪੁੱਛਣ ਡਿਆ ਪਏ।
ਪਰ ਸੂ ਸਕੂਲ ਨਹੀਂ ਚੇਂਜ ਕਰਾਉਣਾ।
ਨਹੀਂ ਕਰਦਾ ਭਾਟੋ ਤੇਰਾ ਸਕੂਲ। ਹਾਂ। ਚੱਲ ਹੁਣ ਭੇਜਣਾ ਜਾਈ, ਠੰਡ ਹੋ ਗਈ ਓ।
ਮੈਂ ਬੱਚੇ ਥੋੜ੍ਹਾ ਨਾ ਰਹੀ ਹਾਂ।
ਜੇ ਤੇ ਤਾਊ ਪਾਪਾ ਨੇ ਵੇਖ ਲਿਆ ਨਾ ਵੀ ਇੱਥੇ ਪਾਣੀ ਪਿਆਉਂਦੀ, ਉਹਨੇ ਗੁੱਸੇ ਹੋਣਾ ਸੀ ਤੈਨੂੰ, ਉਹਨੇ ਕਹਿਣਾ ਇਹ ਭੇਜਣੀ ਕੁੜੀ ਬਿਮਾਰ ਕਰਨੀ ਆ, ਪਤਾ ਤੈਨੂੰ ਕਿੰਨਾ ਪਿਆਰ ਕਰਦਾ ਉਹ।
ਪਤਾ ਮੈਨੂੰ ਪਿਆਰ ਕਿੰਨਾ ਕਰਦੇ ਆ।
ਆਹੋ।
ਹਾਂ ਤੇ ਪਰ ਉਹ ਮੈਨੂੰ ਗੁੱਸੇ ਨਹੀਂ ਹੋ ਸਕਦੇ ਹੁਣ, ਉਹ ਗੁੱਸੇ ਹੀ ਨਹੀਂ ਹੁੰਦੇ ਮੈਨੂੰ।
ਗੁੱਸੇ ਨਹੀਂ ਹੁੰਦੇ। ਹੁਣ ਨਾ ਪਾਣੀ ਤੇ ਪਈ ਆਪੇ ਤੇਰੀ ਮੰਮਾ ਪਾਲੂਗੀ।
ਏ ਏ ਮੈਂ ਤੇ ਪਾਣੀ ਪਾਉਂਗੀ, ਜੋ ਮਰਜ਼ੀ ਕਰ ਲਓ।
ਐ।
ਮਹਾਂ ਤੇ ਛੁੱਟੀ ਮਿਲੀ ਹੈ ਤੇ ਤੁਸੀਂ ਉਦੋਂ ਵੀ ਆਪਣੀਆਂ ਮਰਜ਼ੀਆਂ ਕਰੋਗੇ।
ਲੱਗ ਪਿਆ ਲ- ਲਸਣ ਛਿੱਲਣ?
ਮੈਂ ਆਖਿਆ ਛਿੱਲਾ ਹੁਣ ਕੁਛ ਨਾ ਕੁਛ ਥੋੜਾ ਹਨੇਰਾ ਹੁੰਦਾ ਜਾਣ ਡਿਆ ਵਾ। ਕੀ ਉਦਾਂ ਧਰੇ ਕੋਈ ਸੁੱਕੀਆਂ ਸਬਜ਼ੀਆਂ ਨਾਲ ਵੀ ਕੁਛ ਨਹੀਂ ਬਣ ਡਿਆ।
ਆਹੋ, ਉਹਦਾ ਨਾ ਆਪਾਂ ਕੰਮਾਂ ਦੇ ਵਿੱਚ ਹੀ ਉਲਝ ਜਾਈਦਾ ਸਿਆਲਾਂ ਦੇ ਵਿੱਚ ਨਾ।
ਸਾਰੀ ਦਿਹਾੜੀ ਲੰਘ ਜਾਂਦੀ ਇਦਾਂ ਹੀ ਵੇਖ ਲਾ।
ਹਾਂ।
ਅਜੇ ਚਲੋ ਅਸੀਂ ਬੀਬੀ ਨੂੰ ਨਹੀਂ ਕੰਮ ਕੋਈ ਕਰਨ ਦੇਈਦਾ ਤੇ ਨਹੀਂ ਤੇ ਭਾਵੇਂ ਚੱਲ ਫੇਰ ਵੀ ਛੇਤੀ ਵਿਹਲੇ ਹੋ ਜਾਇਆ ਕਰੀਏ।
ਹਾਂ।
ਆਖੀਦਾ ਚੱਲ ਕੋਈ ਨਹੀਂ, ਹੁਣ ਉਹਨੇ ਬਥੇਰਾ ਕੀਤਾ ਵਾ ਤੇ ਹੁਣ ਸਾਡੀ ਵਾਰੀ ਕਰਨ ਦੀ, ਅਸੀਂ ਆਪ ਕਰ ਲੈਣਾ, ਦੋ ਜਣੀਆਂ ਤੇ ਹੈਗੀਆਂ ਵਾ।
ਆਹੋ, ਉਦਾਂ ਦੀਦੀ ਆਪਾਂ ਚਲੋ ਆਪਾਂ ਦੋ ਜਣੀਆਂ ਹੈਗੀਆਂ ਤੇ ਆਪਾਂ ਕਰ ਲਈਦੀਆਂ, ਜਿਹੜੀਆਂ ਕੱਲੀਆਂ ਕੱਲੀਆਂ ਉਹਨਾਂ ਦਾ ਤਾਂ ਬੜਾ ਔਖਾ ਹੋਣਾ ਨਾ।
ਮੈਂ ਆਖਣ ਡਈ ਹਾਏ ਕਿੰਨਾ ਔਖਾ ਉਹਨਾਂ ਵਾਸਤੇ।
ਆਹੋ।
ਕਈ ਤੇ ਚਲੋ ਅਸੀਂ ਆਨੇ ਵੀ ਹਰ ਇੱਕ ਦੀ ਸੱਸ ਮਾਂ ਹੋਵੇ, ਤੇ ਜਿਹਨਾਂ ਦੀ ਸੱਸ ਮਾਂ ਵੀ ਕਈ ਵਾਰ ਨਹੀਂ ਹੁੰਦੀ, ਉਹਨਾਂ ਵਾਸਤੇ ਕਿੰਨਾ ਔਖਾ ਵਾ।
ਹਾਂ, ਬਹੁਤ ਔਖਾ ਵਾ।
ਸਾਰਾ ਹੀ ਕੰਮ ਜ਼ਿੰਮੇਵਾਰੀ ਉਹਨਾਂ ਦੀ ਹੈ ਨਾ।
ਹਾਂ, ਅਜੇ ਗਰਮੀਆਂ ਦੇ ਦਿਨ ਵੱਡੇ ਹੁੰਦੇ ਨਾ ਤੇ ਉਦੋਂ ਕੰਮ ਜਲਦੀ ਖਤਮ ਹੋ ਜਾਂਦਾ ਵਾ।
ਕੰਮ ਵੀ ਜਲਦੀ ਖਤਮ ਹੁੰਦਾ, ਲੀੜਿਆਂ ਦੀ ਧਵਾਈ ਘੱਟ ਹੁੰਦੀ ਉਦੋਂ।
ਹਾਂ।
ਸਿਆਲ ਦੇ ਵਿੱਚ ਆ ਕੋਟੀਆਂ, ਸਵੈਟਰ, ਸ਼ੋਲ, ਲੋਈਆਂ, ਗਲਾਫ ਕਿੰਨਾ ਕੁਛ ਵੱਧ ਜਾਂਦਾ ਵਾ।
ਹਾਂ, ਕੰਮ ਤੇ ਕਿੰਨਾ ਹੀ ਹੋ ਜਾਂਦਾ ਵਾ ਤੇ।
ਤੇ ਵੱਧ ਜਾਂਦਾ ਉਹ।
ਹਾਂ।
ਤੇ ਇੱਕ ਹੁਣ ਸਬਜ਼ੀ ਧਰਨ ਦਾ, ਸੁੱਕੀਆਂ ਸਬਜ਼ੀਆਂ ਨਾਲ ਤਾਂ ਕੱਖ ਵੀ ਨਹੀਂ ਬਣਦਾ। ਮੈਂ ਆਖਣ ਡਈ ਸਾਗ ਸ਼ਲਗਮ ਹੀ ਜ਼ਿਆਦਾ ਚੰਗੇ ਅੱਜ ਕੱਲ੍ਹ ਹੁਣ।
ਆਹੋ ਦੀਦੀ, ਉਹ ਤਾਂ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਸਾਗ ਬਣਾਇਆ ਨੂੰ ਨਾ।
ਆਹੋ, ਭਲਕੇ ਮੈਂ ਆਖਣ ਡਈ ਸਾਗ ਲਿਆਈਏ ਤੇ ਛਿੱਲ ਬਣਾ ਕੇ ਧੋ ਕੇ ਰੱਖ ਲਾਂਗੇ ਤੇ ਪਰਸੋਂ ਸਵਖਤੇ ਹੀ ਧਰੀਏ ਤੇ ਜਿਹੜਾ ਐ ਟਾਈਮ ਨਾਲ ਰਿੱਝੇ।
ਹਾਂ।
ਏਦਾਂ ਕਰਨਾ, ਹੁਣ ਅੱਜ ਤੇ ਹਨੇਰਾ ਹੋ ਗਿਆ ਵਾ।
ਆਹੋ, ਨਹੀਂ ਤੇ ਚੁੱਲ੍ਹੇ ਤੇ ਮੰਮੀ ਨੂੰ ਬਿਠਾ ਕੇ ਨਾਲੇ ਮੰਮੀ ਅੱਗ ਸੇਕੀ ਜਾਣਗੇ ਤੇ ਨਾਲੇ ਵਿੱਚ ਨਾ।
ਆਹੋ, ਤੇ ਨਾਲੇ ਕੜਛੀ ਮਾਰ ਦੂਗੀ ਏਦਾਂ ਹੀ ਆ।
ਹਾਂ।
ਕਿੱਥੋਂ ਆਈ ਤੂੰ?
ਆ ਦੀਦੀ ਮੈਂ ਨਾ ਮੈਂ ਤੇ ਉਧਰੋਂ ਆਈ ਸੀ, ਆ ਮੈਂ ਸੌਦਾ ਲਿਖਿਆ ਸੀਗਾ।
ਹੈਂ?
ਸੌਦਾ ਲਿਖਿਆ?
ਆਹੋ, ਤੇ ਮੈਂ ਕਿਹਾ ਭਾਜੀ ਤੋਂ ਮੰਗਾ ਦਿਓ।
ਹਾਏ, ਤੇ ਜੋਦੇ ਨੂੰ ਕੀ ਹੈ ਸੌਦਾ ਲਿਆਉਂਦੇ ਨੂੰ?
ਇਹੀ ਤੇ ਮੈਂ ਕਹਿ ਕੇ ਆਈ ਆ ਵੀ ਮੈਂ ਕਿਹਾ ਵੀ ਚੱਲੇ ਆ ਤੇ ਸੌਦਾ ਦੂਜਾ ਮ- ਲਿਆ ਦਿਓ, ਤੇ ਕਹਿੰਦੇ ਨਹੀਂ ਭਾ ਨੂੰ ਕਹਿ ਦੋ।
ਹੂੰ ਹੂੰ ਉਹਨੂੰ ਕਹਿ ਡਰਨਾ ਕਿਸੇ ਗੱਲੋਂ, ਪੈਸੇ ਘਰੋਂ ਹੀ ਦੇਣੇ ਸਾਂਝੇ ਖਾਤੇ 'ਚ, ਤੂੰ ਸੌਦਾ ਲਿਆ ਦੇ ਜਾ ਕੇ, ਭਾ ਵਿਚਾਰਾ ਕੀ ਕੀ ਕਰੂਗਾ ਦੱਸ।
ਨਹੀਂ ਦੀਦੀ, ਪੈਸਿਆਂ ਦੀ ਨਹੀਂ ਕੋਈ ਗੱਲ, ਕਹਿੰਦੇ ਨਾਲੇ ਭਾਜੀ ਜਿਹੜੇ ਉਹ ਵੀ ਘੁੰਮ ਫਿਰ ਆਉਣਗੇ, ਓਦਾਂ ਇੱਥੇ ਕੰਮੇ ਲੱਗੇ ਰਹਿੰਦੇ ਆ।
ਚੱਲ ਕੋਈ ਨੀ, ਮੈਂ ਏਦਾਂ ਉਹਨੂੰ ਕਹਿ ਦਿੰਨੀ ਆ। ਬਾਕੀ ਚਲੋ ਜੋਰੇ ਦਾ ਫਰਜ਼ ਬਣਦਾ ਵਾ ਜਾਣ ਦਾ, ਚਲੋ ਸਕੂਲੇ ਜਾਂਦਾ ਪੜਾਉਣ, ਪੜ੍ਹਾ ਕੇ ਆਉਂਦਾ, ਜੇ ਉਹਦਾ ਭਰਾ ਨੂੰ ਕੰਮ ਨੀ ਨਾ ਡਾਉਂਦਾ ਕੋਈ, ਆ ਉੱਪਰਲਾ ਉੱਪਰਲਾ ਹੀ ਕੰਮ ਕਰ ਲਿਆ ਕਰੇ ਇੰਨਾ ਕੀ।
ਆਹ ਤਾਂ ਹੀ ਤਾਂ ਦੀਦੀ ਮੈਂ ਕਹਿ ਕੇ ਆਈ ਸੀ ਵੀ ਚੱਲ ਤੁਸੀਂ ਲਿਆ ਦਿਓ, ਤੇ ਉਹ ਕਹਿੰਦੇ ਮੈਨੂੰ ਕੰਮ ਵਾ ਜ਼ਰੂਰੀ ਆ।
ਹੁਣ ਮੈਂ ਉੱਧਰ ਹੀ ਜਾਵਾਂ ਫੇਰ?
ਆਹ ਦੇਖ ਲਓ ਭਾਜੀ ਨੂੰ ਕਹਿ ਕੇ।
ਪਤਾ ਨੀ ਕਿੱਥੇ ਹੋਣਾ, ਪਹਿਲਾਂ ਮੈਂ ਵੇਖਦੀ ਆ ਤੇ ਫਿਰ ਮੈਂ ਲੈ ਜਾਨੀ ਪਰਚੀ ਨਾਲ ਹੀ ਤੇ ਮੈਂ ਫੜਾਉਣੀ ਆ ਉਹਨੂੰ, ਕਰਦੀ ਆ ਗੱਲ ਫਿਰ। ਹੈਂ, ਆ ਲੈ ਜਾ।
ਹਾਂ, ਨਾਲੇ ਭਾਜੀ ਨੂੰ ਕਹਿ ਦੋ ਨਾ ਵੀ ਥੋੜਾ ਬਹੁਤ ਕੰਮ ਦੱਸ ਦਿਆ ਕਰਨ ਹਨਾ, ਤੇ ਐਵੇਂ ਤੰਗ ਹੁੰਦੇ ਆ।
ਉਹ ਆਂਦਾ ਮੈਨੂੰ ਕਹਿੰਦਾ ਮੈਂ ਆਪ ਹੀ ਨੀ ਕਰਨ ਦਿੰਦਾ, ਮੇਰਾ ਭਰਾ ਵਾ ਛੋਟਾ, ਮੈਂ ਛਿੰਦਾ ਰੱਖਣਾ ਵਾ।
ਅੱਛਾ।
ਆ ਲੈ ਜਾ ਫਿਰ ਬਾਹਰ ਤੂੰ।
ਆਹੋ, ਤੇ ਭਾਜੀ ਵਾਹਵਾ ਕਰਦੇ ਆ ਨਾ ਓਦਾਂ ਬਥੇਰਾ।
ਮੈਂ ਕਿਹਾ ਜਿੱਦਾਂ ਹੁਣ ਇਹਨਾਂ ਦਾ ਪਿਆਰ ਆ ਭਰਾ ਭਰਾਵਾਂ ਦਾ, ਵੇਖ ਕਿੰਨਾ ਪਿਆਰ ਵਾ, ਤਾਂ ਸਾਡਾ ਮੈਂ ਤਾਂ ਨਹੀਂ ਇਦਾਂ ਹੀ ਬਣਿਆ ਰਵੇ ਤੇ ਚੰਗਾ ਵਾ।
ਹਾਂਜੀ। ਹਾਂ ਦੀਦੀ, ਏਦਾਂ ਹੀ ਆ, ਸੋਭਾ ਮਿਲਦੀ ਆ।
ਆਹੋ, ਸੋਭਾ ਮਿਲਦੀ ਆ, ਆਪਣੇ ਘਰ ਦਾ ਕੰਮ ਕਰਨਾ ਤਾਂ ਸੋਭਾ ਜਗਦੀ
ਹਾਂ। ਆਹੋ, ਨਾਲੇ ਹੁਣ ਸਾਂਝੇ ਘਰ ਚ ਕੁਛ ਨਾ ਕੁਛ ਬਣ ਜਾਂਦਾ ਵਾ, ਤੇ ਕੱਲਿਆਂ ਕੱਲਿਆਂ ਤੋਂ ਕੀ ਬਣਨਾ ਵਾ।
ਬਣ ਜਾਂਦਾ ਵਾ। ਇਹ ਤੇ ਹੈ ਹੀ ਆ, ਕੁਛ ਨੀ ਬਣਦਾ, ਜਿੰਨਾ ਡੰਗ ਓਨਾ ਦਿਵਾਲਾ ਖਿੱਲਰਦਾ ਜਾਂਦਾ। ਹੁਣ ਜੇ ਕਿਤੇ ਵਿਆਹ ਸ਼ਾਦੀ ਜਾਣਾ ਆਪਾਂ, ਅਸੀਂ ਇੱਕੇ ਥਾਂ ਹੀ ਜਾਣਾ, ਆਖਣਾ ਸਾਂਝੇ ਆ, ਤੇ ਜਦੋਂ ਵੱਖੋ ਵੱਖ ਬੰਦਾ ਹੋ ਜਾਂਦਾ ਵਾ ਉਦੋਂ ਦੋਹੀਂ ਥਾਂ ਹੀ ਜਾਣੀ ਗੱਲ, ਜਾਣਾ ਇੱਕ ਦੇ ਘਰ ਹੀ ਆ, ਜਾਣਾ ਦੋਵਾਂ ਦੋਵਾਂ ਥਾਵਾਂ ਤੋਂ।
ਹਾਂਜੀ। ਹਾਂਜੀ। ਹਾਂ। ਹਾਂ।
ਇੱਥੇ ਸਾਡਾ ਵੀ ਇੱਕ ਘਰ ਹੋਣਾ ਵਾ, ਜੇ ਹਜ਼ਾਰ ਹਜ਼ਾਰ ਦੇਵਾਂਗੇ ਤੇ ਦੋ ਹਜ਼ਾਰ, ਪੰਜ ਸੌ ਪੰਜ ਸੌ ਦੇਵਾਂਗੇ ਤੇ ਹਜ਼ਾਰ, ਓਦਾਂ ਇੱਕੇ ਥਾਂ ਹੀ ਜਾਣਾ, ਜਾਂ ਪੰਜ ਸੌ ਜਾਂ ਹਜ਼ਾਰ।
ਹਾਂ। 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 ਹਾਂ, ਉਹ ਨਾ ਫਿਰ ਏਦਾਂ ਕੁਛ।
ਤੇ ਚਲੋ ਜਿੰਨਾ ਚਿਰ ਬਾਬਾ ਕਿਰਪਾ ਕਰੂਗਾ ਤੇ ਕਰਦੇ ਰਵਾਂਗੇ ਚੰਗਾ ਹੀ ਕੰਮ।
ਹਾਂ, ਇਹ ਤਾਂ ਹੈ ਹੀ ਆ। ਚਲੋ ਠੀਕ ਆ ਫਿਰ, ਆਪ ਕਹਿ ਦਿਓ ਭਾਜੀ ਨੂੰ ਫਿਰ ਲਿਆ ਦਿੰਦੇ।
ਆਹੋ ਚੰਗਾ, ਮੈਂ ਦਿੰਨੀ ਆ।
ਹਾਂ, ਨਹੀਂ ਪਾੜ ਲਿਓ ਫਿਰ ਤੁਸੀਂ।
ਪਰਚੀ ਪਾੜੀ ਨੀ ਗੀ? ਪਹਿਲੀ ਗੱਲ ਤੇ ਪਰਚੀ ਬਾਅਦ ਚ ਵੇਹਨੀ ਆ। ਉਹ ਲੱਗਾ ਮਾਸਟਰ ਤੇ ਇਹ ਵੇਖ ਮਾਸਟਰਿਆਣੀ ਵੱਡੀ। ਮੈਂ ਨੀ ਇੰਨੀ ਚਾਤਰ ਕਿੱਥੋਂ ਸਾਡੇ ਘਰ ਆ ਗਈ ਆਏ। ਅਜੇ ਸੱਸ ਸਾਡੀ ਬੈਠੀ ਸੌਦਾ ਲਿਖਾਉਣ ਵਾਲੀ ਤੇ ਮੈਂ ਅਜੇ ਬੈਠੀ ਵੱਡੀ ਵੱਡੀ ਕਾਹਦੀ ਹੁਣ ਤੇ ਸਾਨੂੰ ਤਾਂ ਖੂੰਜੇ ਲਾਤਾ ਇਹੋ ਜਿਹੀਆਂ ਨੇ ਆਣ ਕੇ ਨਿੱਕੀਆਂ ਨੇ। ਦੋ ਜਾਣੀਆਂ ਹੀ ਬੈਠੀਆਂ ਵਾ ਸੌਦਾ ਲਿਖਾਉਣ ਵਾਲੀਆਂ, ਇਹ ਮਾਸਟਰਾਣੀ ਵੱਡੀ ਤੀਜੀ ਸਾਈਡ ਤੋਂ ਹੀ ਬੁੜਕ ਵੀ ਸੌਦਾ ਲਿਖ ਕੇ ਦੇਣ ਵਾਲੀ। ਖੰਡ ਪੱਤੀ ਰਾਜਮਾਂਹ, ਖੰਡ ਪੰਜ ਕਿੱਲੋ, ਪੱਤੀ ਕਿੱਲੋ, ਚਲੋ ਰਾਜਮਾਂਹ ਦੋ ਕਿੱਲੋ, ਦਾਲਾਂ ਦੋ ਦੋ ਕਿੱਲੋ, ਚਣਿਆਂ ਦੀ ਦਾਲ ਕਿੱਲੋ, ਮਾਂਹ ਦੋ ਕਿੱਲੋ, ਸਰਫ ਪੰਜ ਕਿੱਲੋ। ਅੱਛਾ, ਕੱਪੜੇ ਧੋਣ ਵਾਲਾ ਸਾਬਣ ਕਿੱਲੋ, ਭਾਂਡੇ ਮਾਂਜਣ ਵਾਲੀਆਂ ਛੇ ਚਾਕੀਆਂ, ਮੋਟੀਆਂ ਇਲਾਇਚੀਆਂ। ਗਾੜੀ ਡੈਸ਼ ਪਾਈ ਤੇ ਗਾੜੀ ਲਿਖਿਆ ਹੀ ਨਹੀਂ ਕੱਖ ਵੀ। ਮੈਗੀ ਦਸ ਪੈਕਟ, ਸਿਰ ਲਿੰਬਣਾ ਇਹਨੇ ਮੈਗੀ ਦੇ ਨਾਲ। ਆ ਨਿਆਣਿਆਂ ਨੂੰ ਤਾਂ ਉਹੀ ਨਹੀਂ ਇਹ ਚੀਜ਼ਾਂ ਚੰਗੀਆਂ।
ਆਹ ਕੀ ਆ? ਕਿਹੜੇ ਬਿਸਕੁਟਾਂ ਦਾ ਨਾਂ ਲਿਖਤਾ ਪਤਾ ਨਹੀਂ। ਸ਼ੈਂਪੂ ਈਜੀ ਹਾਰਪਿਕ। ਅੱਛਾ ਚਲੋ, ਆਹ ਲੈਚੀਆਂ ਦੇ ਤੇ ਗਾੜੀ ਡੈਸ਼ ਵਾ ਨਾ, ਲੈਚੀਆਂ ਲਿਖਦੀ ਆ ਇੱਕ ਕਿੱਲੋ, ਇੱਕ ਕੇ ਜੀ। ਨਾਲੇ ਪਤਾ ਲੱਗੂਗਾ ਵੀ ਇੱਕ ਕਿੱਲੋ ਕਿੰਨੇ ਦੇ ਆਉਣੇ ਤੇ ਨਾਲੇ ਫੜਾਉਣੀ ਆ ਪਰਚੀ। ਤੇ ਨਾ ਇਹਨੇ ਪਹਿਲੇ ਹੱਥ ਬੰਦਾ ਤਰੀਕ ਪਾਉਂਦਾ ਵਾ ਵੀ ਕਿੰਨੀ ਤਰੀਕ ਨੂੰ ਅਸੀਂ ਸੌਦਾ ਲਿਆਂਦਾ ਵਾ। ਅੱਜ ਹੋ ਗਈ ਆ ਦਸ ਤਰੀਕ, ਦਸ ਤਰੀਕ ਤੇ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈਂ। ਅੱਜ ਵਾਰ ਵਾ ਬੁੱਧ ਹੈਂ। ਇੱਦਾਂ ਲਿਆਓ ਸੌਦਾ, ਸੌਦਾ ਲਿਆ ਕੇ ਪਰਚੀ ਟੰਗੋ ਕਿੱਲ ਤੇ, ਦੂਜੀ ਵਾਰ ਨੂੰ ਫੇਰ ਲਿਆਓ, ਪਤਾ ਲੱਗੇ ਪਿਛਲੀ ਵਾਰ ਕਿੰਨੇ ਦਾ ਸੌਦਾ ਆਇਆ, ਐਰਕੀ ਕਿੰਨੇ ਦਾ ਆਇਆ, ਇਹ ਸੌਦੇ ਨਾਲ ਕਿੰਨੇ ਦਿਨ ਲੰਘੇ ਸਾਡੇ ਹੈਂ। ਵੇਖ ਚਾਦਰ ਵੱਡੀ ਸੌਦਾ ਲਿਖ ਕੇ ਦੇਣ ਵਾਲੀ। ਚੱਲ ਅੱਛਾ, ਮੈਂ ਫੜਾਉਣੀ ਆ ਨਾ ਸਾਹਿਬ ਨੂੰ ਪਰਚੀ ਵੀ ਜਾਓ ਲੈ ਆਓ। ਆਪ ਜਿਹੜਾ ਭਰਾ ਆਪਣਾ ਰੱਖਿਆ ਛਿੰਦਾ ਜਿਹਾ, ਇਹ ਸੌਦਾ ਵੀ ਨਹੀਂ ਲਿਆ ਸਕਦਾ। ਲੈ ਵੀ ਕਿਤੇ ਘੱਟੇ ਦੀ ਅਕਲ ਨਹੀਂ, ਜਿੰਨਾ ਆਂਦੇ ਨੇ ਮੂੰਹ ਨੂੰ ਲਾਇਆ ਤੇ ਸਿਰ ਨੂੰ ਆਇਆ। ਸਵਾਹ ਪੜਾਉਣਾ ਇਹਨਾਂ ਨੇ ਸਕੂਲਾਂ 'ਚ ਜਾ ਜਾ ਕੇ, ਜਿਨ੍ਹਾਂ ਨੂੰ ਘਰ ਹੀ ਨਹੀਂ ਕੰਮ ਕਰਨ ਦਾ ਪਤਾ। ਉਹੋ ਜਿਹੀ ਬੁੱਢੀ ਭੂਏ ਚੜਾ ਲਈ ਆ, ਮੁਖਤਿਆਰ ਨਹੀਂ ਬਣ ਗਈ ਘਰ ਦੇ ਵਿੱਚ। ਅੱਜ ਤੇ ਲਿਆਉਂਦੇ ਆ ਸੌਦਾ, ਗਾਂਹ ਤੋਂ ਪਰਚੀ ਲਿਖ ਕੇ ਦਊਗੀ ਤੇ ਮੈਂ ਨਾ ਇਦਾਂ ਆਪੇ ਲੈ ਜਾ ਕੇ ਤੁਰੀ ਤੁਰੀ ਜਾਂਦੀ। ਕੀ ਆਖਣ ਡਈ ਸਮਰੀਤ?
ਉਹ ਸਮਰੀਤ ਨੂੰ ਕੀ ਕਹਿਣਾ ਜੀ, ਉਹ ਬੂਟਿਆਂ ਨੂੰ ਡਈ ਉਹ ਪਾਣੀ ਪਾਉਣ ਤੇ ਮੈਂ ਕਿਹਾ ਠੰਡ ਪ- ਪਾਣੀ ਪੈ ਗਿਆ, ਠੰਡ ਬੜੀ ਆ, ਮੈਂ ਭੇਜ
ਠੰਡ ਬੜੀ ਭਰਾਵਾ, ਉਹਨੂੰ ਕਹਿਣਾ ਸੀ ਆ ਜਾ ਇੱਧਰ ਅੰਦਰ ਨੂੰ, ਤੇ ਤੂੰ ਕਿੱਧਰ ਚੱਲਿਆ ਵਾ?
ਬਥੇਰਾ। ਮੈਂ ਹਰਚੋਲ ਨੂੰ ਚੱਲਿਆ ਸੀ ਮਾੜਾ ਜਿਹਾ।
ਆਹ ਲੈ ਫੜ ਪਰਚੀ ਮੇਰਾ ਵੀਰ, ਜਾ ਮੇਰਾ ਪੁੱਤ ਲਿਆ ਸੌਦਾ ਜਾ ਕੇ ਭੱਜ ਕੇ।
ਇਹ ਸੌਦੇ ਦੀ ਪਰਚੀ ਉਹ ਤਾਂ ਮੈਂ ਗੁਰਪ੍ਰੀਤ ਨੂੰ ਕਹਿ ਤਾ, ਮੈਂ ਕਿਹਾ ਭਾ ਕੋ ਮੰਗਾ ਲਾ ਸੌਦਾ, ਮੈਂ ਲੇਟ ਹੋਣਾ ਵਾ, ਹਨੇਰਾ ਹੋਣਾ ਮੈਨੂੰ।
ਹਾਏ ਤੇ ਭਾ ਸੌਖਾ ਵਾ ਗਾੜੀ ਕਿੰਨਾ ਉਧਰ ਕੰਮ ਕਰਨ ਡਿਆ, ਤੂੰ ਲੇਟ ਹੋ ਜਾਣਾ, ਤੂੰ ਚੱਲਿਆ ਛੁਹਾਰੇ ਤੇ।
ਭਾਬੀ ਸਵਾਰੇ ਦੀ ਗੱਲ ਨਹੀਂ ਆਈ, ਭਾ ਵੀ ਪਿੰਡ ਜਾਊਗਾ, ਇੱਥੇ ਵਿਚਾਰਾ ਸਾਰਾ ਦਿਨ ਖਪਦਾ ਰਹਿੰਦਾ ਵਾ, ਜਾਊਗਾ ਗਾੜੀ ਸਾਡੇ ਨਾਲੇ ਗੱਲਾਂ ਬਾਤਾਂ ਕਰੂਗਾ, ਆਪਣੇ ਯਾਰਾਂ ਦੋਸਤਾਂ ਨਾਲ ਮਿਲੋ, ਨਾਲ ਸੌਦਾ ਲੈ ਆਊ।
ਜੋ ਤੇ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਆਂਦੇ ਹੁੰਦੇ ਆ ਉੱਤੋਂ ਪਈਆਂ ਤਕਾਲਾਂ ਤੇ ਕਚੱਜੀ ਮਾਰੇ ਛਾਲਾਂ। ਅੱਧੀ ਰਾਤ ਹੋ ਗਈ ਤੇ ਹੁਣ ਤੂੰ ਉਹਨੂੰ ਥੜੇ ਤੇ ਫਿਰ ਨਿਕਲਾ ਦੇ ਚੰਗਾ।
ਅਜੇ ਅੱਧੀ ਰਾਤ ਕਿੱਥੇ, ਇਹ ਤਾਂ ਪੰਜ ਵਜੇ ਹੀ।
ਪੰਜ ਵਜੇ ਆ ਤੇ ਉਹ ਤਾਂ ਸਾਢੇ ਦਾ ਖੱਪ ਗਿਆ ਵਾ, ਮੂੰਹ ਹੱਥ ਧੋਣਾ ਨਹਾਉਣਾ, ਉਹਨੇ ਆਣ ਕੇ ਉਹਨੂੰ ਬਹਿਣ ਨਹੀਂ ਦੇਣਾ ਮਿੰਟ। ਨਾਲੇ ਤੂੰ ਚਾਬੀ ਲੈ ਕੇ ਕਿੱਧਰ ਚੱਲਿਆ, ਮੈਨੂੰ ਚੰਗੀ ਤਰ੍ਹਾਂ ਦੱਸ ਪਹਿਲੋਂ।
ਚਲ ਮੈਂ ਤੇ ਜਿੱਥੇ ਚੱਲਿਆ ਦੱਸਿਆ ਵੀ ਮੈਂ ਆਪਣੇ ਜਾਣਾ ਵਾ ਕਿਤੇ ਕੰਮ ਆ ਮੈਨੂੰ ਥੋੜਾ ਜਿਹਾ, ਮੇਰੇ ਸਕੂਲ ਦਾ ਕੰਮ ਆ, ਕੋਈ ਫੋਟੋ ਕਾਪੀ।
ਸਕੂਲ ਦਾ ਕੰਮ ਆ ਨਾ ਸਵੇਰੇ ਕਰੀ ਜਾ ਕੇ, ਸਕੂਲੋਂ ਹੀ ਛੁੱਟੀ ਲੈ ਕੇ ਤੇ ਸਕੂਲ ਦੇ ਕੰਮ ਸਕੂਲੇ ਹੀ ਕਰਿਆ ਕਰ, ਨਿਆਣਿਆਂ ਨੂੰ ਲੈ ਕੇ ਤੇ ਰਜਾਈ 'ਚ ਬਹਿ ਜਾ ਬੰਦਿਆਂ ਵਾਂਗੂ ਭਰਾਵਾ।
ਭਾਬੀ ਇਦਾਂ ਨਹੀਂ ਹੁੰਦਾ, ਕੋਈ ਫੋਟੋ ਕਾਪੀਆਂ ਕਢਾਉਣੀਆਂ ਮੈਂ ਸਕੂਲ ਦੀਆਂ ਸਵੇਰੇ ਚਾਹੀਦੀਆਂ ਵਾ, ਉੱਥੇ ਬੱਚਿਆਂ ਦੀ ਐਕਟੀਵਿਟੀ ਕਰਾਉਣੀ ਮੈਂ।
ਪਰਚੀ ਜਿਹੜੀ ਦੁਕਾਨ ਵਾਲੇ ਨੂੰ ਦੇ ਦੇਈਦੀ ਆ, ਉਹਨੇ ਆਉਂਦਿਆਂ ਨੂੰ ਉਹਨੇ ਸੌਦਾ ਪਾ ਕੇ ਰੱਖ ਦੇਣਾ, ਤੂੰ ਸਿਰਫ ਚੁੱਕ ਕੇ ਹੀ ਲਿਆਉਣਾ ਵਾ, ਤੈਨੂੰ ਕੋਈ ਖਰਚਾ ਨਹੀਂ ਪਿਆ ਚੱਲਿਆ, ਫਿਕਰ ਨਾ ਕਰ ਕਿਸੇ ਗੱਲ ਦਾ।
ਭਾਬੀ ਮੈਂ ਖਰਚੇ ਦੀ ਗੱਲ ਕੀਤੀ ਹੈ।
ਗੱਲ ਤਾਂ ਤੂੰ ਖਰਚੇ ਦੀ ਨਹੀਂ ਕੀਤੀ, ਪਰ ਨਾ ਨਾ ਉਹਦੇ ਸਿਰ ਤੇ ਇੰਨਾ ਭਾਰ ਪਾਈ ਆ ਤੈਨੂੰ, ਸਗੋਂ ਉਹਨੇ ਜ਼ਿੰਮੇਵਾਰੀ ਦਿੱਤੀ ਆ ਵੀ ਮੈਂ ਕੋਈ ਕੰਮ ਨਹੀਂ ਕਰਨ ਡਾਉਣਾ, ਮੇਰਾ ਭਰਾ ਵਾ ਨਿੱਕਾ, ਮੇਰਾ ਛਿੰਦਾ ਵੀਰ ਵਾ, ਤੂੰ ਉੱਪਰਲੇ ਕੰਮ ਹੀ ਕਰੀ ਜਾ।
ਇਹ ਭਾ ਮੈਂ ਵੀ ਭਾ ਦਾ ਹੀ ਸੋਚਣ ਡਿਆ ਵੀ ਚੱਲ ਫਿਰ ਤੁਰ ਆਊਗਾ। ਇਹਦਾ ਮਤਲਬ ਮੈਨੂੰ ਇੱਕ ਗੱਲ ਹੈਗੀ ਭਾਬੀ, ਪਤਾ ਨਹੀਂ ਤੂੰ ਉਹਨੂੰ ਭਾ ਨੂੰ ਪਿੰਡ ਕਿਉਂ ਨਹੀਂ ਜਾਣ ਦਿੰਦੀ।
ਲੈ ਦੱਸ, ਪਿੰਡ ਭਾ ਨੂੰ ਮੈਂ ਉੱਥੇ ਗੜੀ ਲੱਤ ਨੂੰ ਰੱਸੀ ਪਾਈ ਆ?
ਨਹੀਂ ਕੋਈ ਸ਼ੱਕ ਵਾ ਭਾ ਦੇ ਵੀ ਭਾ ਆਪਣਾ ਪਿੰਡ ਸੌਦਾ ਲਿਆਊ ਪਿੰਡ ਚੱਲ ਜਾਓ।
ਵੇ ਭਰਾਵਾ ਬੁੱਢੇ ਵਾਰੇ ਸ਼ੱਕ ਉਹਨੂੰ ਕਾਹਦਾ ਮੈਨੂੰ ਪੈ ਜਾਣਾ ਉਹਦੇ ਤੇ, ਉਹਨੂੰ ਕਰਨ ਦੇ ਕੰਮ ਕਰਦਾ। ਲੈ ਫੜ ਜਾ ਮੇਰਾ ਵੀਰ, ਲੈ ਆ ਪਰਚੀ ਸੌਦਾ ਲੈ ਆ।
ਤੇ ਫਿਰ ਮਾੜਾ ਜਿਹਾ ਉਹਨੂੰ ਘਰੋਂ ਨਿਕਲਣਾ ਤੇ ਕੁਛ ਹੁੰਦਾ ਫਿਰ ਤੁਰ ਆਉਂਦਾ ਵਾ, ਮੇਰਾ ਵੱਡਾ ਭਰਾ ਵਾ, ਫਿਰ ਤੁਰ ਆਊਗਾ, ਕੁਛ ਨਹੀਂ ਹੁੰਦਾ।
ਤੂੰ ਕਿੰਨੇ ਚਿਰਾਂ ਚ ਮੁੜਨਾ ਮੈਨੂੰ ਇਹ ਦੱਸ ਪਹਿਲਾਂ ਹੁਣ।
ਮੇਰਾ ਟਾਈਮ ਲੱਗ ਜਾਣੇ ਵਾਹ ਹੀ ਲੱਗ ਜਾਣੇ ਉਹ।
ਮੈਨੂੰ ਲੱਗ ਜਾਣਾ ਟਾਈਮ ਅਜੇ।
ਅੱਛਾ।
ਹਾਂ।
ਚੱਲ ਠੀਕ ਆ, ਤੇਰੀ ਮਰਜ਼ੀ।
ਆਹੋ, ਨਾ ਮੰਗਾ ਲਾ ਭਾਅ ਤੂੰ ਤੇਰੀ।
ਮੈਂ ਮੰਗਾ ਲੂੰਗੀ ਫਿਰ। ਅਸੀਂ ਤੇ ਜਿਹੜਾ ਹੁਣ ਖਾਣਾ ਉਹ ਤੇ ਮੰਗਾਉਣਾ ਹੀ ਆ ਭਰਾਵਾ।
ਆਹ।
ਤੁਹਾਡਾ ਤਾਂ ਸਰਦਾ ਹੁੰਦੇ ਹੁੰਦੇ ਛੱਪਰੇ ਤੇ ਪੈਂਦੀਆਂ ਕਿ ਤੇ ਕੋਈ ਇਹਨਾਂ ਦਾ ਮੂਸਲ ਤੇ ਪੈਂਦੀਆਂ, ਤੁਹਾਡੇ ਜਦੋਂ ਸਿਰ ਤੇ ਪੈਣਗੀਆਂ ਪਤਾ ਫੇਰ ਲੱਗਣਾ।
ਕੋਈ ਫਲ ਫਰੂਟ ਮੰਗਾਉਣਾ ਤਾਂ ਦੱਸ ਦੋ, ਮੈਂ ਹਰ ਚੌਲ ਹਰ ਚੌਲ ਲੈ ਆਉਂਗਾ।
ਨਹੀਂ, ਮਿਹਰਬਾਨੀ। ਉਹ ਆਪੇ ਲੈ ਆਊ ਜਿਹੜਾ ਸੌਦਾ ਲੈਣ ਜਾਊ, ਉਹਨੂੰ ਫਲ ਨਹੀਂ ਦੇਖਦਾ ਉੱਥੇ।
ਕਰਿਆਨੇ ਦੇ ਦੁਕਾਨ ਤੋਂ ਫਲ ਫਰੂਟ ਥੋੜੀ ਮਿਲਣਾ ਵਾ, ਉਹਦਾ ਚੌਲ ਮਿਲਣਾ, ਮੈਂ ਲੈ ਆਉਂਦਾ। ਉਹ ਕੀ ਖਾ- ਖਾਣਾ ਤੂੰ
ਨਹੀਂ, ਅਸੀਂ ਨਹੀਂ ਕੋ ਖਾਣਾ। ਆਪਣੇ ਬੱਚਿਆਂ ਨੂੰ ਪੁੱਛੋ ਜੋ ਖਾਣਾ ਲਿਆ ਦਿਓ, ਆਪਣੀ ਜਨਾਨੀ ਨੂੰ ਪੁੱਛੋ ਕੀ ਖਾਣਾ ਗੋਪੀ ਨੇ, ਉਹਨੂੰ ਲਿਆ ਦਿਓ।
ਵੇਲੇ ਤੁਸੀਂ ਡਰਾਈ ਫਰੂਟ ਖਾਣੇ ਜੇ ਤੁਸੀਂ ਦਿਮਾਗ ਨੂੰ ਤੇਜ਼ ਕਰਨਾ ਆਪਣਾ ਤੇ।
ਨਹੀਂ ਨਹੀਂ, ਮੇਰਾ ਦਿਮਾਗ ਅੱਗੇ ਬੜਾ ਤੇਜ਼ ਆ, ਮੈਨੂੰ ਤਾਂ ਸ਼ਦਾ ਹੋਣ ਨੂੰ ਫਿਰਿਆ ਅੱਗੇ ਹੀ।
ਕਿਉਂ?
ਇੰਨਾ ਖਪਾ ਦਿੰਦੇ ਤੁਸੀਂ ਸਾਰੇ ਜਾਣੇ ਗੱਲ ਕਰਕੇ ਹੀ।
ਦੱਸ ਭਾਬੀ, ਇਹ 'ਚ ਖਬਰ ਵਾਲੀ ਕਿਹੜੀ ਗੱਲ ਵਾ?
ਚੱਲ ਭਰਾਵਾ ਠੀਕ ਆ, ਜਾ ਤੂੰ ਤੇ ਮੋੜਨ ਵਾਲੀ ਗੱਲ ਕਰ।
ਆ
ਮੁੜ ਕੇ ਨਿਆਣੇ ਬਾਹਰ ਨਿਕਲ ਜਾਂਦੇ, ਪਾਪਾ ਨਹੀਂ ਆਇਆ, ਪਾਪਾ ਨਹੀਂ ਆਇਆ। ਠੰਡ 'ਚ ਨਿਆਣੇ ਬਿਮਾਰ ਕਰਕੇ ਤੇ ਮੁੜ ਕੇ ਡਾਕਟਰਾਂ ਦੇ ਤੁਰੇ ਫਿਰਿਓ।
ਤੇ ਤਾਈ ਕਾਹਦੇ ਵਾਸਤੇ? ਤਾਈ ਲੈ ਕੇ ਬਹਿ ਜੇ ਰਜਾਈ 'ਚ।
ਤੇ ਮੈਂ ਹੁਣ ਇਹਦੇ ਤੇ ਆਹ ਸਬਜ਼ੀ ਧਰਨੀ ਅਸੀਂ ਤੇ ਜੇ।
ਤੇ ਉਹ ਗੋਪੀ ਨੂੰ ਕਰ ਲੈਂਦੀ ਕੰਮ।
ਚੱਲ ਠੀਕ ਆ, ਮੈਂ ਬੀਬੀ ਨੂੰ ਭਾਲਦੀ ਆ ਨਿਆਣੇ ਦੇ ਕੇ।
ਆ ਬਿਠਾਓ। ਆਹੋ, ਤਿੰਨ ਜਾਣੀਆਂ ਤੁਸੀਂ ਨਿਆਣੇ ਵੀ ਨਹੀਂ ਸਾਂਭ ਸਕਦੀਆਂ ਦੋ ਜਾਣੀਆਂ।
ਆਹ ਆ ਭਾਲਦੇ ਆ, ਚੱਲ ਕੋਈ ਨਹੀਂ, ਛੇਤੀ ਮੋੜਨ ਵਾਲੀ ਗੱਲ ਕਰੀ।
ਆਹੋ, ਠੀਕ ਠੀਕ।
ਮੈਂ ਵੇਖਾਂ ਉਹਨੂੰ ਤੇ ਫੜਾਵਾਂ ਪਰਚੀ ਹੁਣ ਸੌਦੇ ਦੀ। ਆ ਜਾਓ ਘਰ ਨੂੰ ਤੁਸੀਂ ਹੁਣ ਕਿ ਨਹੀਂ?
ਆ ਮੈਂ ਲੱਗਾ ਹੁਣ, ਮੈਂ ਕਿਹਾ ਉਹ ਕਿੱਥੇ ਚਲ ਗਿਆ ਗੱਡੀ ਲੈ ਕੇ?
ਉਹਨੂੰ ਵੀ ਜ਼ਰੂਰੀ ਕੰਮ ਹੀਗਾ ਕੋਈ।
ਅੱਛਾ।
ਹਾਂ, ਉਹ ਤੇ ਵਿਚਾਰਾ ਬਿਜੀ ਬੜਾ ਵਾ, ਤਾਂ ਕਰਕੇ ਫਿਰ ਜ਼ਰੂਰੀ ਕੰਮ ਦਾ ਕਰਕੇ ਚਲ ਗਿਆ।
ਚੱਲ ਅੱਛਾ, ਕੋਈ ਨਹੀਂ, ਬਿਜੀ ਹੋਣਾ, ਮਾਸਟਰ ਵਾ ਨਾ, ਤਾਂ ਕਰਕੇ।
ਆਹੋ,
ਕਈ ਕਈ ਵਾਰੀ ਇਹ ਆ ਵੀ ਕੋਈ ਨਾ ਕੋਈ ਕਿਤਾਬਾਂ ਲਿਆਉਣੀਆਂ ਪੈਂਦੀਆਂ ਪੜ੍ਹਨ ਵਾਲੀਆਂ।
ਮਾਸਟਰ ਵੀ ਆ ਤੇ ਮੈਨੂੰ ਤਾਂ ਲੱਗਦਾ ਸਾਡਾ ਮਾਸਟਰ ਬਣ ਗਿਆ ਜਿੱਦਾਂ ਉਹ।
ਸ਼ੁਕਰ ਆ ਕਿਤੇ ਮਾਸਟਰ ਵੀ ਬਣ ਜੂਗਾ ਤੇ ਬਾਬੇ ਨੇ ਬਣਾਉਣਾ ਆਗੇ।
ਆਹੋ, ਬਾਬੇ ਨੇ ਬਣਾਉਣਾ। ਤੇ ਆਹ ਲਓ ਪਰਚੀ ਸੌਦੇ ਦੀ ਤੇ ਸੌਦਾ ਲੈ ਆਓ ਜਾ ਕੇ।
ਦਵਿੰਦਰ, ਸੌਦੇ ਦਾ ਟਾਈਮ ਹੈਗਾ ਹੁਣ ਲਿਆਉਣ ਦਾ? ਜੇ ਲਿਆਉਣਾ ਸੀ ਤੇ ਮੈਨੂੰ ਸਵੇਰ ਦਾ ਦੱਸ ਦੇ, ਮੈਂ ਉਦੋਂ ਲੈ ਆਉਂਦਾ ਜਾ ਕੇ। ਹੈਂ
ਆਹ ਹੁਣ ਹੈਡਮਾਸਟਰ ਜਿਹੜਾ ਗਿਆ ਨਾ, ਇਹਨੂੰ ਮੈਂ ਕਿਹਾ ਵੀ ਤੂੰ ਸੌਦਾ ਲੈ ਆ। ਆਂਦਾ ਸੀ ਭਾ ਨੂੰ ਕਹਿ ਲੈ ਆਵੇ। ਤੇ ਮੈਂ ਕਿਹਾ ਭਾ ਤੇ ਖੱਪ ਗਿਆ, ਸਾਰੀ ਦਿਹਾੜੀ ਕੰਮ ਕਰਦਾ, ਤੇ ਹੁਣ ਉਹਨੂੰ ਸੌਦਾ ਲੈਣ ਘਲਾ ਦੇ ਅੱਧੀ ਰਾਤ।
ਹੈਂ।
ਤੇ ਤੈਨੂੰ ਮੈਂ ਕਿਹਾ ਕੀ ਆ, ਅਹੇ ਉਹ ਫਿਰ ਤੁਰ ਆਊਗਾ। ਮੈਂ ਕਿਹਾ ਅੱਧੀ ਰਾਤ ਫਿਰਨ ਤੁਰਨ ਜਾਣਾ ਉਹਨੇ ਹੁਣ?
ਚੱਲ ਕੋਈ ਨਹੀਂ, ਕੋਈ ਨਹੀਂ, ਨਹੀਂ ਉਹ ਲੈਣ ਗਿਆ ਤੇ ਕੋਈ ਨਹੀਂ, ਮੈਂ ਲੈ ਆਉਂਗਾ ਸੌਦਾ, ਸਵੇਰੇ ਲੈ ਆਉਂਗਾ।
ਮੈਂ ਕਿਹਾ ਤੂੰ ਪਰਚੀ ਫੜਾ ਦੇ, ਸੌਦਾ ਅਗਲੇ ਨੇ ਰੱਖ ਦੇਣਾ, ਤੂੰ ਆਉਂਦਾ ਲੱਦ ਲਿਆ ਮੀ ਰੱਖ ਲਿਆ ਮੈਂ ਆਪਣਾ ਕੰਮ ਕਰਿਆ ਪਰਿਓ। ਆਂਦਾ ਮੈਨੂੰ ਟਾਈਮ ਲੱਗ ਜਾਣਾ ਜ਼ਿਆਦਾ।
ਆਹੋ, ਚੱਲ ਕੋਈ ਨਹੀਂ, ਮੈਂ ਲਿਆ ਦੂੰਗਾ ਸੌਦਾ, ਮੈਂ ਰੱਖ ਲੈਣਾ ਪਰਚੀ।
ਹਾਂ, ਸੌਦਾ ਲਿਖਿਆ ਜੇ, ਉਹ ਸੌਦਾ ਤਲਾ ਲਿਓ ਉੱਥੇ, ਤੇ ਫੇਰ ਜੇ ਲੋੜ ਪਊਗੀ ਤੇ ਫੋਨ ਕਰ ਲਿਓ, ਘੱਟ ਵੱਧ ਹੋਊਗਾ ਤੇ ਤੁਹਾਨੂੰ ਦੱਸ ਦਾਂਗੇ ਹੋਰ ਕੋਈ ਨੀ।
ਤੇ ਹੁਣ ਮੈਂ ਸਵੇਰੇ ਜਾਣਾ, ਹੁਣ ਥੋੜਾ ਜਾਣਾ ਵਾ।
ਚੱਲ ਸਵੇਰੇ ਲੈ ਆਇਓ ਫਿਰ ਸਵੇਰੇ।
ਆ ਸਵੇਰੇ ਲਿਆਉਂਗਾ ਕਿ ਸਵਾਤੇ ਜਾ ਕੇ ਪਹਿਲਾਂ ਸੌਦਾ ਲਿਆਉਂਗਾ, ਕੰਮ ਕੁੰਮ ਕਰਕੇ ਤੇ ਤੁਹਾਨੂੰ ਸੌਦਾ ਲਿਆ ਦੂੰਗਾ। ਤੇ ਫਿਰ ਇਹ ਆ ਵੀ ਤੁਸੀਂ ਦਾਲਾਂ ਦੂਲਾਂ ਜੋ ਵੀ ਪਾਉਣੀਆਂ ਡੱਬੇ 'ਚ ਪਾ ਲਿਓ ਸਵੇਰੇ।
ਪਰ ਮੇਰੀ ਸੁਣੋ ਗੱਲ, ਓਦਾਂ ਤੁਸੀਂ ਬਹੁਤਾ ਹੀ ਜ਼ਿਆਦਾ ਛਿੰਦਾ ਰੱਖ ਲਿਆ ਭਰਾ ਆਪਣਾ।
ਹਾਂ
ਇੰਨਾ ਨਾ ਪਖੰਡ ਕਰੋ, ਕੱਲ ਨੂੰ ਨਿੱਕੇ ਨਿੱਕੇ ਨਿਆਣਿਆਂ ਨੇ ਵੀ ਆਖਣਾ ਵੀ ਸਾਡਾ ਪਿਓ ਵਿਹਲਾ ਰਹਿੰਦਾ ਤੇ ਅਸੀਂ ਵੀ ਨਾ ਕੋਈ ਕੰਮ ਕਰੀਏ।
ਦਵਿੰਦਰ, ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਇੱਕ ਮਾਣ ਤਾਂ ਨਹੀਂ ਹੁੰਦਾ ਭਰਾ ਦੇ ਸਿਰ ਤੇ ਕਿ ਕੋਈ ਗੱਲ ਨਹੀਂ ਕੀ ਨਿੱਕੇ ਜਿਹੇ ਨੂੰ ਪਾ ਲਿਆ ਅਸੀਂ।
ਤੇ ਨਿੱਕੇ ਜਿਹੇ ਨੂੰ ਪਾਲਿਆ ਤੇ ਵੱਡਾ ਹੋ ਕੇ ਸਿਰ 'ਚ ਗਲੀਆਂ ਕਰਾ ਲਓ ਫਿਰ।
ਉਹ ਕੋਈ ਨਹੀਂ, ਉਹ ਹੁਣ ਨੌਕਰੀ ਕਰਨ ਡਿਆ ਦਵਿੰਦਰ, ਫੇਰ ਕੀ ਹੋ ਗਿਆ?
ਕਿਹੜੀ ਏਡੀ ਉਹਦੀ ਸਰਕਾਰੀ ਨੌਕਰੀ ਹੈ ਵੀ ਜਿਹੜਾ ਲੱਖ ਰੁਪਈਆ ਕਮਾਉਣ ਡਿਆ ਵਾ, ਜਿਹੜਾ ਤੁਹਾਨੂੰ ਚਾਅ ਬੜਾ ਵਾ।
ਭਾਵੇਂ ਕੁਛ ਵੀ ਹੈ ਨਾ, ਭਾਵੇਂ ਪੈਂਤੀ ਹਜ਼ਾਰ ਹੋਵੇ, ਚਾਲੀ ਹੋਵੇ, ਜਿੰਨਾ ਮਰਜ਼ੀ ਹੋਵੇ, ਹੈਗਾ ਤੇ ਸਹੀ ਹੈ ਨਾ, ਹੈਗਾ ਤੇ ਮਾਸਟਰ ਹੀ ਹੈ ਨਾ, ਮਾਸਟਰ ਨੇ ਮਾਸਟਰ ਹੀ ਰਹਿਣਾ।
ਤੁਹਾਨੂੰ ਤੁਹਾਨੂੰ ਉਹਦਾ ਦਿੱਤਾ ਕਦੀ ਤਨਖਾਹ 'ਚ ਉਹਨੇ ਪੈਸਾ ਵੀ ਲੈ ਵੀਰ ਕੋ ਖਾ ਪੀ ਲਵੀਂ, ਜਾਂ ਆਹ ਲੈ ਵੀਰ ਤੂੰ ਮੋਟਾ ਸੂਟ ਹੀ ਬਣਾ ਲਾ?
ਦਵਿੰਦਰ, ਖਰਚੇ ਬਹੁਤ ਜ਼ਿਆਦੇ ਆ ਤੇ ਕੋਈ ਨਹੀਂ, ਜੇ ਆਪਣਾ ਹੀ ਸਾਰੀ ਜਾਵੇ ਇੰਨਾ ਹੀ ਬੜਾ ਵਾ ਉਹਨੂੰ। ਤੇ ਸਗੋਂ ਮੈਂ ਕਹਿੰਦਾ ਹੁੰਦਾ ਵੀ ਜੇ ਤੂੰ ਵਰਦੀ ਬਣਾਉਣੀ ਤਾਂ ਮੈਨੂੰ ਦੱਸ।
ਹਾਂ, ਬੜੀ ਵਧੀਆ ਗੱਲ ਆ।
ਤਾਂ ਕੋਈ ਗੱਲ ਨਹੀਂ, ਆ ਜਾ।
ਆਉਣੀ ਆ ਮੈਂ, ਜਾਓ ਤੁਸੀਂ ਹੁਣ।
ਲੈ ਵੀ ਇੰਨਾ ਚਿਮਚਾ ਬਣ ਗਿਆ ਵੱਡਾ ਭਰਾ ਹੋ ਕੇ ਤੇ ਨਿੱਕਾ ਸਗੋਂ ਵੱਡੇ ਨੂੰ ਨਵਾਉਣ ਡਿਆ ਈ ਓ, ਤੇ ਵੱਡਾ ਸਗੋਂ ਫੁੱਲੀ ਜਾਂਦਾ, ਟੁੱਟ ਟੁੱਟ ਮਰੀ ਜਾਂਦਾ ਵਾ।
ਦਾਦੀ, ਤੁਹਾਨੂੰ ਪਤਾ ਮੈਂ ਨਾ ਉਹਦੇ ਵਿੱਚ ਨਾ ਪਾਰਕ ਵਿੱਚ ਪਾਣੀ ਪਾਤਾ।
ਹਾਂ, ਫੁੱਲਾਂ ਨੂੰ ਪਾਣੀ ਲਾ ਕੇ ਆਈ ਆ?
ਕੈਰੀਆਂ 'ਚ ਸਾਰੀਆਂ ਪੱਤੀਆਂ।
ਤੇ ਪੁੱਤ ਠੰਡ ਇੰਨੀ ਆ, ਤੂੰ ਠੰਡ ਲਵਾਉਣੀ ਆ?
ਨਹੀਂ ਲੱਗਦੀ, ਕੱਪੜੇ ਵੇਖੋ ਇਹਦੇ ਥੱਲੇ ਗਰਮ ਆ, ਸ਼ਰਟ ਵੀ ਪਾਈ ਜੇ ਵਿੱਚ।
ਭਾਵੇਂ ਗਰਮੀ ਆ ਪੁੱਤ, ਠੰਡ ਹੋ ਗਈ ਆ, ਇਹ ਵੇਲੇ ਨੀ ਪਾਣੀ ਲਾਈਦਾ ਹੁੰਦਾ। ਇਹ ਜਿੱਦਣ ਐਤਵਾਰ ਤੈਨੂੰ ਛੁੱਟੀ ਹੁੰਦੀ ਆ ਨਾ, ਉਦਣ ਲਾਇਆ ਕਰ।
ਉਹ ਸੁੱਕ ਚੱਲੇ ਸੀਗੇ।
ਸੁੱਕ ਚੱਲੇ ਹੀ ਨਹੀਂ ਸੁੱਕਦੇ ਪੁੱਤ, ਹੁਣ ਬੱਦਲ ਹੋਇਆ ਮੀਂਹ ਪੈ ਜਾਣਾ ਵਾ ਤੇ ਸੁੱਕ ਕਿੱਦਾਂ ਜਾਣੇ ਆ?
ਅੱਛਾ, ਨਹੀਂ ਇੰਨਾ ਸੁੱਕੇ ਸੀ ਦਾਦੀ ਆ।
ਹਾਂ, ਪਹਿਲਾਂ ਸੁੱਕ ਗਏ ਸੀ।
ਹਾਂ
ਚੱਲ ਹੁਣ ਲਾਤਾ ਨਾ, ਹੁਣ ਐਤਵਾਰ ਲਾਉਣਾ ਵਾ ਤੇ ਨਹੀਂ ਤੇ ਮੀਂਹ ਪੈ ਜਾਣਾ ਵਾ।
ਠੀਕ ਆ।
ਹਾਂ, ਤੇ ਪੁੱਤ ਕਿੰਨੀ ਠੰਡ ਵਾ।
ਚਲੋ ਠੰਡ ਤੇ ਪੱਤੀ ਬੀਬੀ ਬੈਠੇ ਆ।
ਹਾਂ, ਆਹ ਕੁੜੀ ਲੈ ਕੇ ਬੈਠੀ।
ਆ ਸੌਦਾ ਲੈ ਕੇ ਨੌ ਨੇ ਫੜਾਤਾ ਹੀ ਉਹ।
ਅੱਛਾ
ਹੋਰ ਤੇ ਸਾਰੀਆਂ ਗੱਲਾਂ ਮੈਂ ਠੀਕ ਆ, ਚਲੋ ਜੋ ਵੀ ਕੋਲ ਲਿਖਤਾ ਉਹਨਾਂ ਨੇ ਠੀਕ ਵਾ।
ਅੱਛਾ।
ਆ ਜਿਹੜੀਆਂ ਮੋਟੀਆਂ ਲੈਚੀਆਂ ਵਾ, ਇਹ ਤੇ ਪੰਜ ਹਜ਼ਾਰ ਨੂੰ ਕਿਲੋ ਵਾ,
ਹਾਂ, ਪੰਜ ਨੂੰ ਨੀ ਮਹਿੰਗੀ ਆਈ ਓ?
ਪੰਜ ਤੋਂ ਵੱਧ ਹੋਣੀ ਮੇਰੇ ਖਿਆਲ।
ਆਹੋ ਮਹਿੰਗੀ ਆ ਵਾ, ਲੈਚੀ ਬੜੀ ਮਹਿੰਗੀ ਆ।
ਇਹਨਾਂ ਨੇ ਕਿਲੋ ਲੈਚੀਆਂ ਲਿਖੀਆਂ, ਕਿਲੋ।
ਕਿੰਨੀਆਂ? ਤੇ ਕਿੱਲੋ ਇਹਨਾਂ ਕੀ ਕਰਨੀਆਂ?
ਕੀ ਪਤਾ ਹੁਣ ਮੈਨੂੰ ਕੀ ਕਰਨੀਆਂ, ਮੈਂ ਤੇ ਆਪ ਹੈਰਾਨ ਵਾਂ ਇਹ ਗੱਲ। ਮੈਂ ਤੇ ਪੜ੍ਹਦਾ ਆਉਣ ਡਿਆ ਸੀ ਤੇ ਵੇਖਣ ਡਿਆ ਵੀ ਹੋਰ ਚਲੋ ਜੋ ਵੀ ਕੁਛ ਲਿਖਿਆ ਠੀਕ ਆ, ਦਾਲ ਆ, ਚਣੇ ਆ, ਮਾਂਹ ਵਾ, ਸਰਫ, ਕੱਪੜੇ ਦੀਆਂ ਭਾਂਡੇ, ਸਭ ਕੁਛ, ਖੰਡ ਸਭ ਕੁਛ ਠੀਕ ਆ।
ਆਹੋ, ਇਹ ਤੇ ਚਲੋ ਘਰ ਦੇ ਆ ਨਾ ਘਰੇਲੂ ਆ ਚੀਜ਼ਾਂ ਵਾ,
ਉਹਦੇ ਪੰਜ ਸੱਤ ਕਿਲੋ, ਪੰਜ ਪੰਜ ਕਿਲੋ ਖੰਡ, ਪੰਜ ਕਿਲੋ ਖੰਡ ਵਾ, ਕਿਲੋ ਕਿਲੋ ਪੱਤੀ ਆ, ਰਾਜਮਾਂਹ ਕਿਲੋ ਕਿਲੋ, ਸਾਰੀ ਚੀਜ਼ਾਂ ਲਿਖੀਆਂ।
ਇਹ ਤੇ ਚਲੋ ਕੋਈ ਗੱਲ ਨਹੀਂ।
ਤੇ ਮੋਟੀਆਂ ਲੈ ਜੀ ਇਹਨਾਂ ਨੇ ਕੀ ਕਰਨੀਆਂ ਕਿਲੋ?
ਇਹ ਲਿਖਿਆ ਕਿੰਨੇ ਆ ਸੌਦਾ?
ਕੀ ਪਤਾ ਹੁਣ ਮੈਨੂੰ ਕਹਿੰਦੇ, ਮੈਨੂੰ ਤਾਂ ਦਵਿੰਦਰ ਨੇ ਪਰਚੀ ਫੜਾਈ ਆ,
ਜਾਂ ਦਵਿੰਦਰ ਨੇ ਲਿਖਿਆ ਹੋਊ ਜਾਂ ਫਿਰ ਇਹਨੇ ਗੋਪੀ ਨੇ ਲਿਖਿਆ ਹੋਊਗਾ।
ਕੀ ਪਤਾ ਕਿੰਨੇ ਪੜਿਆ। ਮੈਨੂੰ ਆਂਦੀਆਂ ਸੌਦਾ, ਮੈਂ ਵੀ ਹੁਣ ਟਾਈਮ ਵਾ ਕੋਈ ਸੌਦਾ ਲਿਆਉਣ ਦਾ, ਇਹ ਤਾਂ ਮੈਂ ਸਵੇਰੇ ਜਾਊਂਗਾ, ਹੁਣ ਤਾਂ ਠੰਡ ਹੋ ਗਈ ਆ।
ਨਹੀਂ ਨਹੀਂ, ਸਵੇਰੇ ਹੁਣ ਠੰਡ ਹੋ ਗਈ ਆ, ਸਾਰੀ ਦਿਹਾੜੀ ਤੇ ਤੂੰ ਪ- ਕੰਮ ਕਰਦਾ ਰਹਿਣਾ।
ਉਹ ਚੱਲ ਕੋਈ ਨਹੀਂ, ਕੰਮ ਕਰਨਾ ਹੀ।
ਤੇ ਮੇਰੀ ਗੱਲ ਸੁਣ, ਇਹ ਉਹ ਕਿਤੇ ਭੁਲੇਖਾ ਤੇ ਨੀ ਲੱਗਾ ਕਿਤੇ ਬਦਾਮ ਕਾਜੂ ਲਿਖਣੇ ਹੋਣੇ ਤੇ ਲਿਖਤੀਆਂ ਲੈਤੀਆਂ।
ਹਾਂ, ਮੈਨੂੰ ਨਹੀਂ ਉਹ ਪਤਾ, ਮੈਨੂੰ ਤੇ ਹਾਸਾ ਆਉਣ ਡਿਆ ਇਹਨਾਂ ਦੀ ਲਿਖਾਈ ਤੋਂ ਹੀ ਵੀ ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਮੋਟੀ ਇਲਾਇਚੀ ਕਿਲੋ ਕੀ ਕਰਨੀ।
ਘਰ ਦੂ ਜਾੜਾ ਵੇਖ ਲਾ ਹੈਂ, ਇਹਨਾਂ ਨੂੰ ਪਤਾ ਕਿਤੇ ਵੀ ਕਿਸ ਤਰ੍ਹਾਂ ਪੈਸਾ ਬਣਦਾ ਵਾ?
ਗੱਲ ਤੇ ਫਿਰ ਉੱਥੇ ਆ ਜਾਂਦੀ ਆ ਵੀ ਜਿਹੜਾ ਬੰਦਾ ਕਮਾਉਂਦਾ ਨਾ, ਪਤਾ ਉਹਨੂੰ ਆ ਕਿੱਦਾਂ ਪੈਸਾ ਕਮਾਉਂਦਾ।
ਪਤਾ ਉਹਨੂੰ ਹੁੰਦਾ ਵਾ।
ਦੂਰੇ ਵਰਤਣ ਵਾਲੇ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੋਂ ਕਮਾਏ ਕਿੱਦਾਂ।
ਇਹ ਗਾੜਲਾ ਪੋਸ਼ ਵਾ, ਹੁਣ ਇਹਨਾਂ ਨੂੰ ਕੀ, ਅਸੀਂ ਤਾਂ ਲਿਖ ਕੇ ਹੀ ਦੇਣਾ ਵਾ ਜਿੱਥੋਂ ਮਰਜ਼ੀ ਪੈਸੇ ਆਉਣ।
ਆਹੋ, ਚੱਲ ਮੈਂ ਕੋਈ ਨਹੀਂ ਲਿਆ ਦੂੰਗਾ ਮੈਂ।
ਹੈਂ, ਤੇ ਨਹੀਂ ਤੇ ਲੈਚੀਆਂ ਕਿੱਲੋ ਕੀ ਕਰਨੀਆਂ ਵਾ?
ਉਹ ਤਰ੍ਹਾਂ ਮੇਰਾ ਇਰਾਦਾ ਮੈਂ ਇਹਨੂੰ ਪੁੱਛੂ ਨਾ ਦਵਿੰਦਰ ਨੂੰ ਕਿ ਦਵਿੰਦਰ ਲੈਚੀਆਂ ਥੋੜੀਆਂ ਵਾ ਕਿਲੋ,
ਪੁੱਛ ਭਲਾ ਵੀ ਕਿੰਨੇ ਲਿਖਿਆ ਇਹ ਸੌਦਾ।
ਵੀ ਦੋ ਕਿਲੋ, ਦੋ ਕਿਲੋ ਚਾਹੀਦੀਆਂ ਲਿਖਣੀਆਂ।
ਦੋ ਕਿੱਲੋ ਲੈਚੀਆਂ ਚਾਹੀਦੀਆਂ ਹੈਗੀਆਂ, ਇਹ ਤਾਂ ਕਿੱਲੋ ਥੋੜੀਆਂ ਵਾ।
ਆਹ ਵੀ ਥੋੜੀਆਂ ਵਾ ਕਿਲੋ।
ਕਿਤੇ ਬਦਾਮ ਕਾਜੂ ਇਹਨਾਂ ਲਿਖਣੇ ਹੋਣੇ ਆ ਤੇ ਲਿਖਤੀਆਂ ਲੈਚੀਆਂ।
ਬਦਾਮ ਕਾਜੂ ਦੇ ਵਿੱਚ ਨਾਂ ਨਿਸ਼ਾਨ ਹੀ ਨਹੀਂ ਨਾ ਲਿਖਿਆ ਕੁਛ ਵੀ।
ਚੱਲ ਕਿਤੇ ਛੁਹਾਰੇ ਹੁੰਦੇ, ਕਿਤੇ ਬਦਾਮ ਹੁੰਦੇ, ਕਿਤੇ ਇਹ ਸਿਆਲ ਵਾ ਹੁਣ।
ਨਹੀਂ, ਇਹਨਾਂ ਨੇ ਜਿਹੜੀ ਚੀਜ਼ ਲਿਖਣ ਵਾਲੀ ਉਹ ਤੇ ਲਿਖੀ ਨਾ, ਤੇ ਨਾ ਤੇ ਇਹਨਾਂ ਸੌਂਫ ਲਿਖੀ ਨਾ ਇਹਨਾਂ ਜਵੈਣ ਲਿਖੀ ਆ, ਨਾ
ਹਾਂ, ਜਵੈਣ ਵੀ ਨਹੀਂ ਲਿਖੀ, ਉਹ ਤਾਂ ਆਪਾਂ ਚਾਹ ਚ ਪਾਉਂਦੇ ਹੁੰਦੇ ਮਸਾਲਾ।
ਆਹ ਉਹ ਲਿਖਿਆ ਨਹੀਂ, ਕਿਤੇ ਸੁੰਡ ਲਿਖ ਦਿੰਦੀਆਂ, ਖਸਖਾਸ ਲਿਖ ਦਿੰਦੀਆਂ, ਇਹ ਚੀਜ਼ਾਂ ਲਿਖੀਆਂ ਨੇ, ਮੋਟੀਆਂ ਲੈਤੀਆਂ ਕਿ ਲੇਤੀਆਂ ਕਿਲੋ।
ਹਾਂ,
ਹੈਂ ਹੈਂ
ਹੱਦ ਹੋਈ ਇਹਨਾਂ ਵਾਲੀ। ਤਾਂ ਤੂੰ ਲਿਆਵੀਂ ਨਾ।
ਨਹੀਂ ਨਹੀਂ ਮੈਂ ਪੁੱਛਣਾ ਵਾ।
ਨਹੀਂ, ਪਹਿਲਾਂ ਪੁੱਛ ਇਹਨਾਂ ਨੂੰ ਵੀ ਇਹ ਸੌਦਾ ਲਿਖਿਆ ਕਿੰਨੇ ਆ।
ਆਹ ਮੈਂ ਪੁੱਛਦਾ ਭਲਾ, ਮੈਂ ਆਖਣਾ ਵੀ ਲੈਤੀਆਂ ਥੋੜੀਆਂ ਸਗੋਂ ਲਿਖੀਆਂ ਵਾ ਤੁਸੀਂ ਵੀ ਹੁਣ ਇੱਕ ਵਾਰ ਜਾਣਾ ਤਾਂ ਹੈ ਹੀ ਆ ਸੌਦਾ ਲੈਣ।
ਹਾਂ,
ਕੀ ਹੋਇਆ?
ਆ ਲੈਤੀਆਂ ਮੈਂ ਕਿਹਾ ਥੋੜੀਆਂ ਨਹੀਂ ਲਿਖੀਆਂ, ਸਗੋਂ ਕਿਲੋ ਵੀ ਐਵੇਂ ਲਿਖੀਆਂ ਵਾ।
ਸਗੋਂ ਪੰਜ ਸੱਤ ਕਿੱਲੋ ਲਿਖਣੀਆਂ ਹੈਗੀਆਂ, ਕਿੱਲੋ ਨਾਲ ਤੁਹਾਡਾ ਕੀ ਬਣਨਾ?
ਕਿਲੋ ਲੈਚੀਆਂ,
ਆਹੋ,
ਆਹੋ
ਕਿਲੋ ਲੈਚੀਆਂ ਕੀ ਕਰਨੀਆਂ? ਛਟਾਂਗ ਲੈਚੀਆਂ ਹੋਣੀਆਂ ਵਾ, ਪੰਜਾਹ ਗ੍ਰਾਮ ਜਾਂ ਸੌ ਗ੍ਰਾਮ ਹੋਣੀਆਂ ਵਾ।
ਆ ਵੇਖੀ ਭਲਾ ਕੀ ਲਿਖਿਆ ਉੱਤੇ।
ਹਾਏ
ਸੌਦਾ ਲਿਖਿਆ ਕਿੰਨੇ ਆ?
ਆ ਲੋ ਆਲੂ ਕਰ, ਲੋ ਆਲੂ, ਲੋ ਆਲੂ ਕਰਕੇ ਵੇਖ ਕੀ।
ਬੀਬੀ, ਤੇਰੀ ਨਿੱਕੀ ਨੂੰਹ ਨੇ ਲਿਖਿਆ ਹੁਣ, ਜਿਹੜੀ ਪੜ੍ਹੀ ਲਿਖੀ ਆਈ ਆ। ਅਸੀਂ ਤੇ ਦੋਵੇਂ ਸ਼ਦੈਣਾ ਵਾ, ਉੱਡਰਾਂ ਵਾ, ਸਾਨੂੰ ਤੇ ਅਕਲ ਹੈ ਨੀ ਗੀ।
ਉਹੋ ਹੀ ਗੱਲ ਫਿਰ, ਕੁੱਡਰਾਂ ਵਾਲੀ ਗੱਲ ਵਾ।
ਉਹ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਬੀਬੀ, ਪਤਾ ਕੀ ਗੱਲ ਆ, ਉਹ ਫਿਰ ਜੇ ਉਹਨੇ ਲਿਖਿਆ ਤਾਂ ਉਹਨੂੰ ਭੁਲੇਖਾ ਲੱਗ ਗਿਆ ਹੋਣਾ।
ਮੈਂ ਤਾਂ ਮੋਟਾ ਮੋਟਾ ਤੇ ਪੜਿਆ ਵੀ ਆ, ਖੰਡ ਲਿਖੀ ਪੰਜ ਤੇ ਪੱਤੀ ਕਿਲੋ, ਦਸ ਅੱਧਾ ਕਿਲੋ ਪੱਤੀ ਲਿਖ ਲੈਂਦੀ।
ਇੱਕੋ ਵਾਰੀ ਬਸ ਇੰਨਾ।
ਹੈਂ, ਕਿਲੋ ਪੱਤੀ ਅੱਜ ਹੀ ਮੁੱਕ ਚੱਲੀ ਆ ਕਿਤੇ।
ਉਹ ਚੱਲ ਅੱਛਾ ਕੋਈ ਨਹੀਂ, ਲਿਖ ਲਈ ਤੇ ਤਾਂ ਕੀ ਹੋ ਗਿਆ, ਆ ਜਾਓ।
ਆਹੋ, ਬਾਕੀ ਆ ਦਾਲਾਂ ਲਿਖੀਆਂ ਸਾਰੀਆਂ, ਦਾਲ ਮਾਵਾਂ ਦੀ ਦਾਲ ਸਰਫ ਆ ਪੰਜ ਕਿਲੋ, ਕੱਪੜੇ ਧੋਣ ਵਾਲਾ ਸਾਬਣ ਆ, ਤੁਸੀਂ ਵੇਖ ਹੀ ਲਿਆ ਸੌਦਾ। ਮੋਟੀਆਂ ਲੈਚੀਆਂ ਇੱਕ ਕਿਲੋ। ਹਾਂ, ਮੈਂ ਨਹੀਂ ਲਿਖੀਆਂ ਬਾਬਾ, ਮੈਨੂੰ ਨਾ ਆਖੀ ਜਾਓ ਕੁਛ ਵੀ, ਇਹਨੇ ਲਿਖੀਆਂ ਹੀ ਗੁਰਪ੍ਰੀਤ ਨੇ।
ਚੱਲ ਅੱਛਾ ਕੋਈ ਨਹੀਂ, ਘਰ ਚੁੱਕਣਾ ਨਾ ਲਓ, ਕਿਸੇ ਨੇ ਲਿਖਤੀਆਂ ਲਿਖਤੀਆਂ ਤਾਂ ਵੀ ਕੋਈ ਗੱਲ ਨਹੀਂ, ਭੁਲੇਖਾ ਲੱਗ ਗਿਆ ਹੋਣਾ, ਕੋਈ ਗੱਲ ਨਹੀਂ।
ਭੁਲੇਖਾ ਲੱਗ ਗਿਆ ਬੀਬੀ, ਮੇਰੇ ਹਿਸਾਬ ਨਾਲ ਇਹ ਪੰਜ ਛੇ ਹਜ਼ਾਰ ਨੂੰ ਕਿਲੋ ਹੋਣੀਆਂ ਵਾ।
ਚੱਲ ਅੱਛਾ ਗੱਲ ਨਾ ਬਹੁਤੀ ਚੁੱਕ, ਕੋਈ ਗੱਲ ਨਹੀਂ ਕਿ ਲਿਆਤਾ।
ਪੰਜ ਛੇ ਨੂੰ ਨਹੀਂ ਆ, ਜ਼ਿਆਦੀਆਂ ਵਾ।
ਹਾਏ,
ਆਹੋ, ਮਹਿੰਗੀਆਂ ਵਾ, ਲੈ ਜਾਓ ਦੁਕਾਨ ਤੇ ਫੇਰ ਪਤਾ ਲੱਗਦਾ ਵਾ।
ਤੇ ਜੇ ਹੁਣ ਇਹਨੂੰ ਪੁੱਛਿਆ ਨਾ ਵੀ ਤੂੰ ਇੰਨੀਆਂ ਲੈਚੀਆਂ ਕਿਉਂ ਲਿਖੀਆਂ, ਤੇ ਇਹਨੇ ਫਿਰ ਲੜ ਨਹੀਂ ਪੈਣਾ ਗਾੜੀਆਂ,
ਨਹੀਂ, ਕੋਈ ਤੂੰ ਬਦਾਮ ਲਿਖ ਦੋ, ਕੋਈ ਤੁਸੀਂ ਕਾਜੂ ਲਿਖ ਦੋ, ਛੁਹਾਰੇ ਲਿਖ ਦੋ, ਠੰਡ ਵਾ ਨਿਆਣਿਆਂ ਨੂੰ ਦੇਣ ਵਾਸਤੇ।
ਚੱਲ ਅੱਛਾ ਬੀਬੀ
ਖਾ ਲੈਣਗੇ।
ਹੈਂ ਹੈਂ
ਕੋਈ ਗੱਲ ਨਹੀਂ, ਲਿਖ ਲਿਆ ਤਾਂ ਵੀ ਕੋਈ ਗੱਲ ਨਹੀਂ। ਉਹ ਤੋਂ ਮੈਂ ਹੈਂ ਆ ਮੈਂ ਲੈ ਆਉਂਗਾ, ਮੈਂ ਆਪੇ ਹਿਸਾਬ ਨਾਲ ਲੈ ਆਉਂਗਾ ਵੀ ਕਿੰਨੀਆਂ ਲਿਆਉਣੀਆਂ।
ਤੇ ਤੂੰ ਲਿਆਵੀਂ ਨਾ ਹੁਣ, ਤੇ ਆਪਣੇ ਕੋਲੋਂ ਲੈ ਆਵੀਂ ਆ ਆ ਕੇ ਬਦਾਮ ਤੇ ਉਹ ਲੈ ਆਵੀਂ ਛੁਹਾਰੇ।
ਛੁਹਾਰੇ ਲੈ ਆਉਂਗਾ, ਕਾਜੂ ਲੈ ਆਉਂਗਾ, ਹੋਰ ਦੱਸ ਕੀ ਖਾਣਾ ਵਾ।
ਆਹੋ,
ਨਹੀਂ ਤੇ ਆਹ ਲੈਚੀਆਂ ਕੀ ਕੀ ਜਾ ਜਿਹੜੀਆਂ ਕਿਲੋ ਲਿਖਤੀਆਂ,
ਚੱਲ ਅੱਛਾ ਭੁਲੇਖਾ ਲੱਗ ਗਿਆ ਹੋਊ ਉਹਨੂੰ।
ਇਹਨੇ ਲੰਗਰ ਲਾਉਣਾ ਹੈ ਕਿਲੋ ਲੈਚੀਆਂ ਦਾ ਬੀਬੀ?
ਚੱਲ ਅੱਛਾ ਕੋਈ ਨਹੀਂ, ਲੈ ਆਵਾਂਗੇ ਕੋਈ ਨਹੀਂ।
ਚਲੋ ਪੜ੍ਹੀਆਂ ਲਿਖੀਆਂ ਜੋ ਧੀਏ ਹੋਈਆਂ, ਅਸੀਂ ਤਾਂ ਹੁਣ ਨਾ ਪੜ੍ਹਵਾਂ ਤੇ ਕੁੱਡਰ ਹੋ ਗਏ।
ਬੀਬੀ ਪੜ੍ਹੀਆਂ ਲਿਖੀਆਂ ਤੇ ਮੈਂ ਮੈਨੂੰ ਵੀ ਨੀ ਵੇਖ ਇਹਨੇ ਪੁੱਛਿਆ ਵੀ ਜਾਂ ਉੱਥੇ ਬੈਠੀ ਮੈਂ ਓਦਾਂ ਮੇਰੇ ਨਾਲ ਇੰਨੀਆਂ ਗੱਲਾਂ ਕਰਦੀ, ਮੈਂ ਇਹਦੇ ਨਾਲ ਹੁਣ ਆਖਣ ਡਈ ਵੀ ਚੱਲ ਰਲ ਮਿਲ ਕੇ ਰਹੀਏ, ਸਾਡਾ ਟਾਈਮ ਪਾਸ ਹੋਊਗਾ, ਤਾਂ ਵਿੱਚੇ ਵਿੱਚ ਪਿੜੀਆਂ ਵੱਢਣ ਵਾਲੀ ਗੱਲ ਵਾ। ਤੇ ਮੁੜ ਕੇ ਫੜਾਤੀ ਸੌਦੀ ਉਹਨੂੰ, ਇਹ ਜੋਧੇ ਨੂੰ, ਜੋਧਾ ਆਂਦਾ ਭਾ ਨੂੰ ਕਹਿ ਦੇ, ਤੇ ਭਾ ਦਾ ਤਾਂ ਅੰਤ ਲੈਣਾ ਕੀਤਾ, ਸਰ ਦਿਹਾੜੀ ਖੱਪ ਖੱਪ ਪੱਠਿਆਂ 'ਚ ਮਰਦਾ ਕੰਮ ਕਰਦਾ ਹੀ ਉਹ, ਤੇ ਮੁੰਡਾ ਚਾਬੀ ਲੈ ਕੇ ਗੱਡੀ ਦੇ ਤੇ ਅੰਡੋਲ ਨਿਕਲ ਗਿਆ ਈ ਬਾਹਰ ਜੋਧਾ।
ਕੀ ਪਤਾ ਦਿਮਾਗ ਨੂੰ ਕੀ ਹੋਇਆ। ਮੈਂ ਤਾਂ ਆਪ ਆਖਣ ਡਈ ਆ ਵੀ ਹੁਣ ਗੁਰਸਾਹਿਬ ਸਵੇਰੇ ਜਾਵੀਂ, ਸਾਰੀ ਦਿਹਾੜੀ ਤੇ ਤੂੰ ਖਪਦਾ ਰਹਿਣਾ, ਹੁਣ ਤਾਂ ਹਨੇਰਾ ਹੋ ਗਿਆ।
ਆਂਦਾ ਫਿਰ ਤੁਰਿਆ ਆਊਗਾ। ਦਸ ਦਿਨ ਬੰਦਾ ਪੁੱਛੇ ਜੋਧੇ ਨੂੰ ਵੀ ਆਹ ਹੁਣ ਫਿਰਨ ਤੁਰਨ ਦਾ ਵੇਲਾ ਵਾ ਉਹਦਾ, ਤੇ ਗਾੜੀ ਇਹ ਕਿਹੜਾ ਘੱਟ ਵਾ, ਇਹ ਆਂਦਾ ਕੋਈ ਗੱਲ ਹੀ ਨਹੀਂ, ਮੇਰਾ ਭਰਾ ਵਾ, ਜੋ ਕਰਦਾ ਉਹਨੂੰ ਕਰਨ ਦੋ।
ਆਹ ਕੋਈ ਟਾਈਮ ਥੋੜਾ ਹੁਣ ਫਿਰਨ ਤੁਰਨ ਦਾ।
ਮੈਂ ਦੱਸ ਹੁਣ ਕੀ ਕਰਾਂ?
ਚਲੋ ਮਹਾਰਾਜ ਇਹਨਾਂ ਦੀ ਬਣੀ ਰੱਖੇ, ਭਰਾਵਾਂ ਭਰਾਵਾਂ ਦੀ ਵੀ, ਤੁਹਾਡੀ ਵੀ ਬਣੀ ਰਵੇ।
ਸਾਡੀ ਵੀ ਬਣੀ ਰਵੇ। ਮੈਂ ਤੇ ਆਨੀ ਤੇ ਪਰ ਸੌਦਾ ਲਿਖਣ ਦੀ ਬੀਬੀ ਤੂੰ ਗੱਲ ਕਰ, ਉਦਾਂ ਇਹਨੂੰ ਕਹਿ ਦੀ ਹੁਣ ਗਾਂਹ ਤੋਂ ਵੀ ਸੌਦਾ ਜਦੋਂ ਲਿਆਉਣਾ ਹੁੰਦਾ ਨਾ, ਮੈਨੂੰ ਪਤਾ ਵਾ ਕੀ ਇਹ ਕਿਹੜੀ ਚੀਜ਼ ਦੀ ਲੋੜ ਆ ਕਰਕੇ, ਬਹੁਤੀ ਸਿਆਣੀ ਨਾ ਬਣ, ਇਹਨੂੰ ਦੱਸਦੀ ਤੂੰ ਹੁਣ।
ਜਰਾਣੀ ਜਠਾਣੀ ਦੀ। ਚੱਲ ਮੈਂ ਆਖੂ ਵੀ ਦੋਵੇਂ ਜਣੀਆਂ ਰਲ ਕੇ ਵੇਖ ਲਿਆ ਕਰੋ ਸੌਦਾ, ਤੇ ਜਿਹੜਾ ਲਿਆਉਣ ਵਾਲਾ ਵਾ ਤੇ ਲਿਖ ਲਿਆ।
ਨਹੀਂ, ਉਹ ਤੇ ਦਾਨੀ ਬਣਦੀ ਆ ਜਿਆਦੀ ਵੱਡੀ ਤੇ।
ਆਹੋ।